ਜੇ ਕਰਨ ਹੁੰਦਾ ਇਹਨੇ ਬਹੁਤ ਖੁਸ਼ ਹੋਣਾ ਤਾਂ। ਉਹ ਹਵਾ 'ਚ ਉੱਡ ਰਹੀ ਹੈ, ਉੱਡ ਰਹੀ ਹੈ ਹਵਾ 'ਚ, ਉੱਡ ਨਾ ਜਾਵੇ, ਉੱਡ ਨਾ ਜਾਵੇ। ਤੇ ਬਹੁਤ ਦੂਰ ਦੂਰ ਤੱਕ ਜਾਂਦਾ ਨਾ ਸਮਾਨ। ਇਹ ਇੰਨਾ ਕੁ ਸਮਾਨ ਤਾਂ ਬਾਈ ਕਹਿੰਦਾ ਅਸੀਂ ਸ਼ਾਮ ਤੱਕ ਦੇ ਦੇਣਾ, ਕੱਢ ਦੇਣਾ। ਦੇਖੋ ਹੁਣ ਦੋ ਗੱਡੀਆਂ ਦਾ ਮਾਲ ਮਟੀਰੀਅਲ ਇਹ ਨਾਲੇ ਕੱਢਦਾ ਨਿਕਲ ਗਿਆ, ਪ੍ਰਿੰਸ ਉਹਨਾਂ ਵਾਲਾ ਵੀ ਹੋ ਗਿਆ ਰੈਡੀ ਵੀ ਬਸ ਹੁਣ। ਲਓ ਜੀ, ਇਹਦੀ ਕੰਡੀਸ਼ਨ ਦਿਖਾ ਦਿੰਦੇ। ਟਾਇਰ ਵੀ ਬੰਦੇ ਨੇ ਪਵਾਤੇ ਜੀ ਚੌਦਾਂ ਦੇ ਬੀ ਕੇ ਟੀ ਰੇਡੀਅਲ, ਤੇ ਮੁਰਲੇ ਵੀ ਨਵੇਂ ਚੌਕੜਾ ਜੀ, ਕੱਦੂਆਂ ਤੇ ਬਾਅਦ ਲਵਾਇਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਮੈਂ ਇੱਧਰ ਤੁਹਾਡੇ ਨਾਲ ਆਪਣਾ ਕਹਿਣਾ ਉਹਦੇ ਤੁਹਾਡਾ ਧੰਨਵਾਦ ਵੀ ਕਰ ਦੇਣਾ। ਤੇ ਤੁਸੀਂ ਦੇਖੋ ਹਰਿਆਲੀ ਤੇ ਬਾਹਰ ਦਾ ਮੌਸਮ, ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਬੱਚੇ ਬਜ਼ੁਰਗ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ ਸਾਡੇ ਫੈਮਿਲੀ ਵੱਲੋਂ ਵੀ। ਲਓ ਜੀ, ਹੁਣ ਮਨਜੀਤ ਨਾਲ ਵੀ ਦੋ ਚਾਰ ਗੱਲਾਂ ਬਾਤਾਂ। ਬਾਕੀ ਜੀ ਆਪਣੇ ਬਲੌਗ ਦੇ ਨਾਲ ਬਹੁਤ ਸਾਰੇ ਵੀਰ ਭੈਣ ਭਰਾ ਜੁੜੇ ਵੇ ਆ, ਬਲੌਗ ਨੂੰ ਫੁੱਲ ਵਾਚ ਕਰਦੇ, ਬਹੁਤ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਆ ਜੀ। ਤੇ ਸਾਨੂੰ ਜੇ ਕੋਈ ਡਾਊਟ ਹੈ ਅਸੀਂ ਤੁਹਾਡੇ ਤੇ ਕੁਐਸਚਨ ਕਰ ਦਿੰਦੇ, ਤੁਸੀਂ ਕਮੈਂਟ ਕਰ ਦਿੰਦੇ, ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਮਨਜੀਤ ਦਾ ਅੱਜ ਕੰਮ ਹੈ ਵੀ ਸਫਾਈਆਂ ਦਾ ਕੰਮ ਚੱਲ ਰਿਹਾ, ਕਿਉਂਕਿ ਤੁਹਾਨੂੰ ਪਤਾ ਜੀ ਕੱਲ੍ਹ ਦੇ ਬਲੌਗ 'ਚ ਦੱਸਿਆ ਤਾਂ ਵੀ ਖੁਸ਼ਕ ਹਵਾਵਾਂ ਚੱਲ ਰਹੀਆਂ, ਜਿਹਦੇ ਕਰਕੇ ਜੀ ਉਹ ਸਾਹਮਣੇ ਇੱਕ ਡੇਕ ਹੈ ਜੀ ਉੱਧਰ ਉੱਧਰ ਕੋਠੇ ਦੇ ਉੱਪਰ ਘਰਦਿਆਂ ਦੀ ਆ। ਇਹ ਡੇਕ ਤੋਂ ਇੰਨੇ ਪੱਤੇ ਆਏ ਕੱਲ੍ਹ ਐਂ ਘੁੰਮ ਘੁੰਮ ਕੇ, ਮਨਜੀਤ ਉਹਨੇ ਵੀ ਹੈਰਾਨ ਹੋ ਗਏ, ਗੁੱਸਾ ਜੀ। ਮਹਾਂ ਚਲੋ ਕੋਈ ਨਹੀਂ, ਅੱਗੇ ਤਾਂ ਐਂ ਹੁੰਦਾ ਤਾਂ ਵੀ ਜਦੋਂ ਇੱਥੇ ਆ ਟੀਨਾਂ ਨਹੀਂ ਤੀਆਂ, ਆਮ ਸਿੰਪਲ ਘਰ ਹੁੰਦੇ ਤੇ ਪਹਿਲੇ ਪਹਿਲੇ ਘਰਾਂ ਦੇ ਵਿੱਚ ਸਾਡੇ ਦਰਖਤ ਵੀ ਹੁੰਦੇ ਤੇ ਜੀ ਆਪਣੇ ਘਰ ਦੇ ਆਮ, ਕਿਸੇ ਨੇ ਪਿਲਖਣ ਲਾਈ ਵੀ, ਕਿਸੇ ਨੇ ਪਿੱਪਲ, ਕਿਸੇ ਨੇ ਬਰੋਟਾ, ਨਾਲੇ ਛਾਵਾਂ ਹੁੰਦੀ ਤੀ, ਨਾਲੇ ਡੰਗਰ ਬੰਨੇ ਜਾਂਦੇ ਤੇ ਅਤੇ ਨਾਲੇ ਸਾਨੂੰ ਵੀ ਫਾਇਦਾ ਹੁੰਦਾ ਤਾ। ਫਿਰ ਦੇਖ ਲਓ ਅਸੀਂ ਵੀਹ ਵੀਹ ਦਿਨ ਪੱਤੇ ਵੀ ਚੱਕਣੇ। ਅੱਜ ਮਨਜੀਤ ਉਹਨਾਂ ਦਾ ਦੇਖਿਆ ਮੈਂ ਵੀ ਕੱਲ੍ਹ ਇੱਕੇ ਹਵਾ ਚੱਲੀ ਹੈ ਅਤੇ ਪੱਤੇ ਇੰਨੇ ਕੁ ਆਏ ਆ ਘਰੇ, ਅਤੇ ਮਨਜੀਤ ਉਹਨੇ ਤੰਗ ਹੋ ਗਏ ਬਹੁਤ। ਤੰਗ ਵੀ ਨਹੀਂ ਹੋਏ, ਉਹ ਗੱਲ ਹੈ ਵੀ ਕਿਸੇ ਟਾਈਮ ਬੰਦੇ ਦਾ ਮੂਡ ਨਹੀਂ ਸਹੀ ਹੁੰਦਾ, ਕਿਸੇ ਟਾਈਮ ਬੰਦੇ ਦਾ ਸਰੀਰ ਵੀ ਸਹੀ ਨਹੀਂ ਹੁੰਦਾ, ਅਤੇ ਜਿਹਦੇ ਕਰਕੇ ਮਨਜੀਤ ਦਾ ਸਰੀਰ ਥੋੜ੍ਹਾ ਕੁ ਸੈੱਟ ਨਹੀਂ ਹੈ। ਅਤੇ ਜੇ ਮਾੜਾ ਮੋਟਾ ਸੈੱਟ ਹੁੰਦਾ ਫਿਰ ਘਰ ਦੇ ਕੰਮ ਇਕੱਠੇ ਹੋ ਜਾਂਦੇ, ਜਿੱਕਣਾ ਕੱਪੜੇ ਕੁੱਪੜੇ ਧੋਣੇ। ਚਲੋ ਠੀਕ ਹੈ ਜੀ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਹੁਣ ਮਨਜੀਤ ਉਹਨਾਂ ਦੀ ਗੱਲਬਾਤ ਕਰਾਨਾ ਮੈਂ। ਲਓ ਜੀ ਮਨਜੀਤ ਨੂੰ ਵੀ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ, ਨਿਬੜੇ ਕੰਮ ਕਾਰ ਕੁਛ?
ਬਸ ਸੱਬਰ ਕੇ ਹਟੀ ਹਾਂ, ਝਾੜੂ ਪੋਚਾ ਕਰਨਾ ਹਜੇ।
ਅੱਜ ਕੁਛ ਸਿਹਤ ਨਹੀਂ ਠੀਕ ਲੱਗਦੀ ਹੈ।
ਹਮ,
ਚਲੋ ਹੁੰਦਾ ਹੈ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਹੈ ਜੀ, ਚਲੋ ਮੈਂ ਚੱਲਿਆ ਜੀ ਘਰ ਤੋਂ ਅੱਜ, ਮੈਂ ਘਰੇ ਤਾਂ ਤਾਂ ਨਹੀਂ ਤਾਂ ਮੈਂ ਸਵੇਰੇ ਜਾਣਾ ਤਾਂ, ਕਿਉਂਕਿ ਚਾਚੇ ਉਹਨਾਂ ਦਾ ਫੋਨ ਆ ਗਿਆ ਤਾਂ ਸਵੇਰੇ, ਕਹਿੰਦੇ ਵੀ ਬਿੰਦਰ ਪ੍ਰਿੰਸ ਇੱਧਰ ਤੇਰੇ ਲਾਗ ਪਾਸੇ ਘੁੰਮ ਰਿਹਾ, ਵੀ ਅੱਜ ਚੁਗਾਠਾਂ ਮਹਾਂ ਭੇਜ ਦਿੰਦੇ ਜੀ, ਭੇਜਣੀਆਂ ਬੁੱਧਵਾਰ ਨੂੰ ਤੀਆਂ। ਅਤੇ ਬਾਕੀ ਗੱਲਬਾਤ ਥੋੜ੍ਹਾ ਕੁ ਤੁਹਾਨੂੰ ਪਤਾ ਹੈ ਵੀ ਕੁਛ ਮੈਂ ਵੀ ਢਿੱਲਾ ਚੱਲ ਰਿਹਾ ਪਰਸੋਂ ਦਾ, ਕੁਛ ਤੁਹਾਨੂੰ ਪਤਾ ਹੀ ਹੈ, ਕੁਛ ਮੌਸਮ ਨਹੀਂ ਸਹੀ ਹੈ। ਦੇਖੋ ਅੱਜ ਕੱਲ੍ਹ ਨਾ ਐਨ ਧੁੰਦ ਹੁੰਦੀ ਜਾਂ ਮੀਂਹ ਮੂੰਹ ਪੈ ਲੈਂਦੇ, ਇੰਨੀ ਗਰਮੀ ਹੋ ਜਾਂਦੀ ਕਦੇ। ਕੱਲ੍ਹ ਕੱਲ੍ਹ ਤਾਂ ਜੀ ਖੁਸ਼ਕ ਹਵਾਵਾਂ ਹੀ ਚੱਲੀ ਗਈਆਂ ਜੀ, ਜਿਹਦੇ ਕਰਕੇ ਸਰੀਰਾਂ ਦੇ ਸਾੜੇ ਨਾ ਹੁਣ ਅੱਗੇ ਨੌਰਸਾਨ, ਉਹਦੇ ਕਰਕੇ ਸਰੀਰ ਰੁਕਣਾ ਹੈ ਨਹੀਂ ਜੀ। ਹਾਂ ਬਾਈ ਮਨਜੀਤ।
ਹੋਰ ਕਿਆ, ਕੱਲ ਪੱਤੇ ਇੰਨੇ ਗਿਰ ਗਏ ਨਾ ਵਿਹੜੇ ਵਿੱਚ, ਹੱਦੇ ਹੋ ਗਈ ਅੱਗ।
ਹਾਂਜੀ, ਤੇ ਅੱਗੇ ਬਲੌਗ ਦਊਂਗਾ ਜੀ, ਅੱਗੇ ਬਲੌਗ ਦਊਂਗਾ ਜੀ ਮੈਂ ਤੁਹਾਨੂੰ ਦੋ ਮਿੰਟ ਦਾ।
ਹੁਣ ਸਾਰਾ ਇਕੱਠੇ ਕਰਕੇ ਹਟੀ ਹਾਂ।
ਕੱਲ੍ਹ ਆਪਣੀ ਗੁੜੀਆ ਆਈ ਵੀ ਤੀ, ਆਪਣੀ ਸਿਸਟਰ ਦੀ ਗੁੜੀਆ ਨੰਨੀ ਜੀ, ਪਹਿਲਾਂ ਵੀ ਬਲੌਗ ਪਾਏ ਮੈਂ, ਤੇ ਉਹ ਵੀ ਦੋ ਮਿੰਟ ਦਾ ਦਊਂਗਾ ਜੀ ਬਲੌਗ। ਹੋਰ
ਹੋਰ ਕਿਆ, ਮੰਜਾ ਚੜਾ ਜਾਓ ਉੱਪਰ ਨਾਲੇ ਕੋਠੇ ਪਰ।
ਹਾਂ ਮੈਂ ਚੜਾ ਦਿੰਦਾ। ਧੀਆਂ ਭੈਣਾਂ ਨੇ ਸਾਨੂੰ ਕਿਹਾ ਤਾਂ ਮੈਂ ਮਨਜੀਤ ਨੂੰ ਕਹਿ ਤਿਆ ਵੀ ਡਿੰਪਲ ਨੂੰ ਕਹਿ ਦੇ ਕਰ ਦੋ ਕੁ ਮਿੰਟ ਦਾ ਉੱਥੇ ਦਾ ਵੀ ਦੇ ਦੇ ਕਰ ਬਲੌਗ ਵੀ ਕਿਆ ਚੱਲ ਰਿਹਾ, ਇੱਕ ਇੱਕ ਮਿੰਟ ਦਾ ਹੀ ਬਣਾ ਕੇ ਭੇਜ। ਪਰ ਬਾਈ ਬੋਲਦੇ ਨਹੀਂ ਕੁਛ ਨਾ, ਬਹੁਤ ਸਾਊ ਜੇ ਕਹੇ ਕਰਦੇ ਆ, ਇਮਾਨਦਾਰੀ ਜੀ, ਕੁਛ ਨਿਮਰਤਾ ਸੁਭਾਅ ਵਾਲੇ ਮੈਂਬਰ ਹੈ ਜੀ ਸਾਰੇ ਚਾਚੇ ਉਹਨੇ। ਗਾਹਾਂ ਨੂੰ ਉੱਦਾਂ ਹੀ ਉਹਨਾਂ ਦੇ ਲੜਕੇ ਆ। ਹੁਣ ਦੇਖਿਓ ਆਪਾਂ ਨੇ ਜਾਣਾ, ਬਣੇ ਰਹੋ ਨਾਲ। ਗੱਡੀ ਪਹੁੰਚ ਗਈ ਆ, ਆਪਾਂ ਆਪਣਾ ਮਾਜਰੇ ਤੋਂ ਚੁਗਾਠਾਂ ਤਿਆਰ ਕਰਾਈ ਤੀਆਂ, ਉਹ ਹੁਣ ਗੱਡੀ 'ਚ ਲੋਡ ਕਰਨੀ ਆ ਪੇ ਪੇਮੈਂਟ ਦੇ ਕੇ, ਅਤੇ ਤਾਂ ਕਰਕੇ ਮੈਨੂੰ ਜਾਣਾ ਪੈ ਰਿਹਾ। ਅਤੇ ਤੁਹਾਨੂੰ ਦੋ ਚਾਰ ਮਿੰਟ ਦਾ ਬਲੌਗ ਵੀ ਦਊਂਗਾ। ਇੱਕ ਗੱਲ ਹੋਰ ਹੈ, ਹੁਣ ਜਦ ਮੈਂ ਜਾਊਂਗਾ ਨਾ, ਦੇਖਦੇ ਹੁਣ ਜਦ ਕੰਮ ਸ਼ੁਰੂ ਹੋਣਾ, ਚੁਗਾਠਾਂ ਜਾਣੀਆਂ, ਉੱਥੇ ਬੁਲਾ ਰਿਹਾ ਚਾਚਾ। ਜੇ ਮੈਂ ਗਿਆ ਨਾ ਫਿਰ ਕਹਿ ਕੇ ਆਊਂਗਾ ਜੀ ਵੀ ਸਾਨੂੰ ਰੋਜ਼ ਦੋ ਤਿੰਨ ਮਿੰਟ ਦਾ ਕੰਟੈਂਟ ਉੱਧਰ ਦਾ ਮਿਲ ਜਾਵੇ ਨਾ, ਪਾ ਦੇ ਕਰੀਏ ਬਲੌਗ 'ਚ। ਜਾ ਕੇ ਆਉਂਗੇ ਫਿਰ ਦੇਖੂਗੇ। ਅਤੇ ਬਾਕੀ ਗੱਲ ਬਸ ਨਹੀਂ, ਐਤਕੀ ਮੈਂ ਇਹ ਜਾਣਾ ਵੀ ਨਹੀਂ ਪਤਾ ਕਾਹਤੋਂ ਹੀ।
ਅਸੀਂ ਤਾਂ ਅੱਜ ਸੱਤੇ ਦਾ ਜਾ ਨਹੀਂ ਹੋਣਾ ਵੀ।
ਹੁਣ ਜੱਸ ਕਰਨ ਦਾ ਸਕੂਲ ਹੈ, ਉਹ ਚੱਲ ਰਿਹਾ ਰੈਗੂਲਰ, ਫਾਦਰ ਸਾਹਿਬ ਲੈ ਜਾਂਦੇ। ਚਲੋ ਮੈਂ ਜਾ ਆਊਂਗਾ, ਕੁਛ ਮੇਰੇ ਪਾਸ ਜੇ ਕੰਮ ਘੱਟ ਹੈ। ਅੱਜ ਖੋਲ੍ਹਣਾ ਜੀ ਇੱਕ ਟਰੈਕਟਰ, ਸ਼ਾਇਦ ਉਹਦਾ ਵੀ ਦੇ ਦਈਏ ਦੋ ਕੁ ਮਿੰਟ ਦਾ ਬਲੌਗ, ਚੌਵੀ ਖੋਲ੍ਹਣਾ ਕਲੱਚ ਅਤੇ ਉਹਦਾ ਆ ਜਾਊਗਾ। ਅਤੇ ਬਾਕੀ ਨਾ ਜੀ ਥੋੜ੍ਹੀ ਕੁ ਸਾਡੇ ਫੋਨ ਦੀ ਜਿਹੜੀ ਮੂਹਰੇ ਵਾਲਾ ਕੈਮਰਾ, ਇਹਦੀ ਕਲੈਰਿਟੀ ਹੈ, ਉਹਦੇ ਰੰਗ ਜੇ ਕੁਛ ਹਿੱਲ ਗਏ, ਚੇਂਜ ਹੋ ਗਏ ਸੂਟਾਂ ਦਾ।
ਰੰਗ ਕੁਛ ਹੋਰ ਆ, ਦਿਖਾਈ ਕੁਛ।
ਹਾਂ, ਪਰਮਾਤਮਾ ਦੀ ਕਿਰਪਾ ਨਾਲ ਚਾਚੇ ਦੀਆਂ ਚੁਗਾਠਾਂ ਦਾ ਕੰਮ ਮੁਕੰਮਲ ਹੋ ਗਿਆ ਤਾਂ ਤਿਆਰ ਹੋ ਗਈ ਤੀਆਂ ਜੀ ਚੁਗਾਠਾਂ।
ਇਹ ਛੇ ਪੀਸ ਆ ਇਹਦੇ ਨਾਲ ਦੇ।
ਤੇ ਪ੍ਰਿੰਸ ਦੇਖ ਲੈ ਜੇ ਮਾੜਾ ਗੱਤਾ ਗੁੱਤੇ ਦਾ ਬਣਦਾ ਜੁਗਾੜ
ਪੂਰਾ ਰੱਸੀ ਨਾਲ ਕੱਸ ਦੇਣਾ, ਹਿੱਲਣੀ ਵੀ ਨਹੀਂ।
ਬਾ, ਫਿਰ ਉਹ ਤੂੰ ਦੇਖ ਲੈ ਹੁਣ।
ਲੈ ਦੇ ਬਈ।
ਲਓ ਜੀ, ਬਾਈਆਂ ਨੇ ਮਟੀਰੀਅਲ ਬਹੁਤ ਵਧੀਆ ਤਿਆਰ ਕਰਿਆ। ਹਾਂ ਐ ਕਰ, ਕੋਈ ਕਲਿੱਟ ਕਲੁੱਟ ਦੇਖ ਲਈ, ਕਲਿੱਟ ਨਾ ਕੋਈ ਵਿੱਚ ਆ ਜਾਵੇ, ਉਹ ਨਾ ਫਿਰ ਰਗੜੀ ਜਾਣਾ। ਹਾਂ ਹਾਂ ਆਰਾਮ ਤੇ ਹੌਲੀ ਹੌਲੀ ਲੈ ਜਿਓ। ਮੈਨੂੰ ਲੱਗਦੀ ਅੱਜ ਆਪਾਂ ਨੂੰ ਵੱਜ ਗਏ ਜੀ ਬਾਰਾਂ। ਪ੍ਰਿੰਸ ਤਾਂ ਪਹਿਲਾਂ, ਪ੍ਰਿੰਸ ਕਿੱਦਾਂ ਕੁ ਆਇਆ ਵਾ ਸਵੇਰ ਦਾ?
ਮੈਂ ਆਇਆ ਭਾਈ ਗਿਆਰਾਂ ਕੁ ਵਜੇ ਦਾ।
ਅੱਛਾ, ਸੌਰੀ ਯਾਰ, ਮੈਂ ਥੋੜਾ ਕੁ ਘੰਟਾ ਲੇਟ ਹੋ ਗਿਆ।
ਹੈ ਟੈਂਟ ਵਾਲੇ ਨਹੀਂ ਹੈਗਾ।
ਓਹ ਇਹ ਹੈ ਜੀ ਖਿੜਕੀਆਂ ਦੀਆਂ ਚੁਗਾਠਾਂ, ਇਹ ਛੇ ਹੈ, ਛੇ ਮੈਨੂੰ ਲੱਗਦਾ ਚੁਗਾਠਾਂ ਨਾ, ਛੇ ਹੀ ਚੁਗਾਠਾਂ ਨਾ ਖਿੜਕੀਆਂ, ਹਾਂ ਛੇ ਹੀ ਆ।
ਨਾ ਭਰਾ। ਹਾਂਜੀ, ਫੇਰ ਕਿੱਥੇ
ਇਹ ਦੇਖੋ ਕਿੰਨੀ ਸੋਹਣੀ ਤਿਆਰ ਕਰੀ ਵੀ ਜੀ।
ਇਹ ਨਹੀਂ ਹੈਗੀ।
ਤੇ ਬਾਈਆਂ ਦਾ ਕੰਮ ਹੈ ਨਾ ਜਿਹੜਾ ਬਿਲਕੁਲ ਐਕੂਰੇਟ, ਨਾਲੇ ਦੇਖੋ ਪੰਨੀ ਮਾਰੀ ਵੀ ਹੈ, ਹੋਰ ਵੀ ਵੱਜੀ ਵੀ ਹੈ। ਬਹੁਤ ਵਧੀਆ ਕੰਮ ਦੀ ਇੰਨੀ ਸਫਾਈ ਹੈ ਨਾ। ਦੇਖੋ ਜਿੱਦਾਂ ਛੋਟੀਆਂ ਵਿੰਡੋਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਤਿਆਰ ਕਰੀ ਵੀ। ਤੇ ਆਪਣੀਆਂ ਤਾਂ ਛੇ ਖਿੜਕੀਆਂ, ਛੇ ਚੁਗਾਠਾਂ ਹੀ ਬਸ। ਇਹ ਉਹ ਨੀਚੇ ਆ ਗਈ ਇੱਕ। ਤੇ ਬਹੁਤ ਵਧੀਆ ਬਾਈਆਂ ਦਾ ਬਾਈ ਕੰਮ ਹੈ।
ਪੰਜ ਹੈ ਕਾਕੀ।
ਛੇ ਐ, ਛੇ ਐ, ਛੇ।
ਇਹ ਹੈ ਭਾਜੀ ਛੇ
ਤੂੰ ਭੁੱਲਦਾ। ਪਹਿਲਾਂ ਪਹਿਲਾਂ ਚਾਰਾਂ ਦੀ ਸਕੀਮ ਹੋਈ ਤੀ ਜੀ ਵੀ ਚਾਰ ਬਣਾ ਲਈਏ, ਫਿਰ ਉਹ ਦੋ ਘਟਾਤੀ ਤੀਆਂ, ਫੇਰ ਕਿਹਾ ਵੀ ਨਹੀਂ, ਕਹਿੰਦੇ ਵੀ ਚਲੋ ਹੁਣ ਜਦ ਬਣਨੇ ਲੱਗੀਆਂ। ਇਹ ਜਿਸਤੀ ਚਾਦਰ ਹੈ ਜੀ, ਜਿਸਤੀ ਨੂੰ ਅਸੀਂ ਲੋਹਾ ਥੋੜੋ ਕਹੂੰਗੇ ਜੀ ਇਹਨਾਂ ਉਹ ਹੁੰਦਾ ਤਾਂ ਭਲਾ ਮਟੀਰੀਅਲ ਸੇਮ ਹੈ, ਪਰ ਐਂ ਵੀ ਇਹ ਇਹਨਾਂ ਦੀ ਕੁਆਲਿਟੀ ਕੁਛ ਹੋਰ ਹੈ, ਇਹ ਫੈਂਸੀ ਚ ਆ ਗਿਆ ਨਾ। ਪ੍ਰਿੰਸ ਜੇ ਲੋੜ ਹੈ ਗੱਤਾ ਪੁੱਛਾਂ ਉਰੇ ਜਾਣੀਆਂ,
ਇਹ ਇੱਧਰ ਤੇ ਮਾਰਨਾ ਨਾ ਰਸਤਾ ਇਤਨਾ ਪੂਰਾ ਕੱਸ ਦੇਣਾ ਹੈ, ਹਿੱਲਣੀ।
ਦੇਖ ਲੈ ਉੱਥੇ ਨੂੰ ਜਾਣਾ ਕੱਚਾ ਰਸਤਾ ਏ, ਐਂ ਕਰਨਾ ਨਾ ਜ਼ਿਆਦਾ ਇਹਨਾਂ ਨੇ ਰਗੜ ਨਾ ਹੋ ਜਾਵੇ ਪੇਂਟ।
ਇਹਦਾ ਪ੍ਰਿੰਸ ਪਤਾ ਕੀ ਹੈ, ਇਹ ਲੱਗ ਬੰਨਣਾ ਬਣਾ ਇਧਰ ਲੱਗ ਬੰਨਣਾ
ਹਾਂ ਚਗਾਠਾਂ ਲੱਗ ਹਨਾ, ਐਂ ਕਰ ਲਈ, ਪਰ ਐਂ ਹੋਇਆ ਰਗੜ ਨਾ ਹੋਇਆ। ਹੁਣ ਚਗਾਠਾਂ ਦੇਖ ਲੈ ਵੀ ਲੰਬੀਆਂ ਕਰ ਲੈ ਹਨਾ, ਅੰਦਰ ਆ ਜੂਗੀਆਂ।
ਤੇ ਕਾਠਾ ਇਦਾਂ ਲੈ ਲੈ ਬਸ।
ਹਾਂ ਐਂ ਲੈ ਲੈ ਲੰਬੀਆਂ।
ਬਸ।
ਮੈਂ ਕਹਿੰਦਾ ਇਹਨਾਂ ਨੂੰ ਨਾਲ ਹੀ ਨਹੀਂ ਚੱਲੂਗਾ ਭਾਜੀ ਇੱਧਰ ਨੂੰ ਇਹ
ਨਾਲ ਨਾਲ ਬਾਈ, ਇਹਦੇ ਨਾਲ ਬੰਨ।
ਪਤਾ ਕੀ ਹੈ ਸੁਣ,
ਪਰਲੀ ਸਾਈਡ ਨਾ ਕਰ ਦੇ, ਇਹ ਪਰਲੀ ਸਾਈਡ ਕਰ, ਉੱਪਰ ਵਾਲਾ ਪੋਰਸ਼ਨ ਪਰਾਂ ਅੰਦਰ ਐ ਇਹਦੇ ਲਾਲੇ ਲਾ ਲੈ।
ਮੈਂ ਕਹਿੰਦਾ ਇੱਧਰ ਹੀ ਬੰਨ ਲਈ, ਇੱਧਰ ਇੰਨੇ ਝੋਲ ਖਾਣਾ ਲਾਈਟ ਤਾਂ ਪੈਂਦਾ, ਇੱਕ ਸਾਈਡ ਬੰਦੇ ਸਾਰੇ,
ਹਾਂ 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 ਇੱਕ ਸਾਈਡ ਹੀ ਕਰ ਲੈ, ਪਰ ਇਹ ਰੋਸ਼ਨਦਾਨ ਵਾਲਾ ਪਾਸਾ ਪਰਾਂ ਕਰ, ਪਰਾਂ ਕਰ। ਹਾਂ ਹਾਂ ਇਹ ਵੀ ਠੀਕ ਹੈ, ਚੱਲ ਹਾਂ ਦਬੱਲੂ ਕਰ ਦੇ।
ਕੋਈ ਗੱਲ ਨਹੀਂ, ਇੱਕ ਉਧਰ ਕਰ ਲੈ, ਇੱਕ ਜਮਾ ਨਹੀਂ ਹੈ। ਆਹ ਪਾਸਾ ਮੂਹਰੇ ਕਰ ਲਾ।
ਕਿਉਂਕਿ ਇੰਨਾ
ਇਹ ਹੁਣ ਬੜੀ ਚਕਾਠ ਹੈ, ਇਹਨੂੰ ਮੂਹਰੇ।
ਉਹ ਵੱਡੀ ਬਾਅਦ ਚ ਫੜਾਈ ਜਾਂ ਜਾਂ ਪਹਿਲਾਂ ਫੜਾ।
ਨਹੀਂ ਨਹੀਂ ਵੱਡੀਆਂ ਪਹਿਲਾਂ ਲੱਗ ਜਾ ਮੈਂ ਭਾਜੀ, ਦੋਏ ਦੋ ਐ ਵੱਡੀਆਂ,
ਇੱਕੋ ਹੀ ਹੈ ਵੱਡੀ। ਹਾਂ, ਅੱਧਾ ਅੱਧਾ ਵੀ ਫੜਾ ਪਹਿਲਾਂ।
ਦੋ ਐ ਵੱਡੀਆਂ। ਪ੍ਰਿੰਸ ਇਹਨੂੰ ਇੱਧਰ ਕਰ ਲੈ ਇੰਨਾ।
ਇਹਨੂੰ ਇੱਧਰ ਕਰ ਲਾ ਬਾਈ,
ਵਧੀਆ ਗੱਲ ਹੈ ਜੀ ਇਹ ਵੀ।
ਲਾ ਦੇ ਉੱਥੇ।
ਮੈਂ ਕਹਿੰਦਾ ਵੀਰ ਜਾਏ ਆ ਮਾੜਾ ਇੱਕ ਗੱਤਾ ਫੜੇ ਲਿਆ ਉਹਦੇ ਦੋ ਦੁਕਾਨਾਂ ਥੋੜਾ ਇੱਕ ਲਿਆ ਲੈ, ਦੇਖ ਲੈ ਜੇ ਮਿਲਦਾ ਮੈਨੂੰ ਦੱਸੀ ਫਿਰ। ਕੁਛ ਨਹੀਂ ਹੁੰਦਾ ਯਾਰ, ਕਿਉਂਕਿ ਜਾਣਾ ਦੂਰ ਹੈ ਨਾ।
ਇੱਕ ਹੋਰ ਆਊਗੀ ਇਹਦੇ ਨਾਲ ਦੀ ਬਾਈ।
ਹਾਂ ਰੁਕ ਜਾ ਜੇ, ਉਹਨਾਂ ਨੂੰ ਦੋਵਾਂ ਨੂੰ ਐਂ ਲਵਾ ਲੈ ਇੱਕ ਸਾਈਡ। ਵੈਸੇ ਨਾ ਇੱਕ ਹੋਰ ਕਰੀ ਪ੍ਰਿੰਸ, ਇਹਨਾਂ ਦਾ ਰੋਸ਼ਨਦਾਨ ਵਾਲਾ ਪਾਸਾ ਉੱਧਰ ਹੀ ਰੱਖੀ ਸਾਰੀਆਂ ਦਾ, ਇੱਧਰ ਨੂੰ ਫਿਰ ਰਹਿਣੇ ਦੇ, ਠੀਕ ਨਹੀਂ। ਲਓ ਜੀ ਇਹ ਦੋ ਤਾਂ ਬਣਵਾਈ ਤੀਆਂ ਬੜੀਆਂ, ਇੱਕ ਤਾਂ ਮੂਹਰੇ ਗੈਲਰੀ 'ਚ ਜਿਹੜਾ ਮੇਨ ਹੈ, ਤੇ ਇੱਕ ਲਵਾਈ ਤੀ ਪੇਟੀਆਂ ਵਾਸਤੇ ਵੀ ਚਲੋ ਪੇਟੀ ਪੂਟੀਆਂ ਨੂੰ ਕਮਰਾ। ਚੱਕ ਲੈ ਮੂਹਰੇ ਤੇ ਮੜੀ ਚੱਕ ਲੈ, ਹੈਂ ਪਿਆਰ ਨਾਲ, ਉੱਥੇ ਤਾਰੀ ਵੀ ਪਿਆਰ ਨਾਲ ਐ ਨਾ। ਜੇ ਭਾਜੀ ਇਹਨੂੰ ਵੀ ਪਰਾਂ ਹੀ ਕਰ ਦਿੰਦੇ, ਇੱਧਰ ਇੱਕੇ ਸਾਈਡ ਆ ਜਾਂਦੀ।
ਨਹੀਂ ਭਾਜੀ, ਨਹੀਂ ਨਹੀਂ, ਠੀਕ ਆ।
ਠੀਕ ਹੈ ਜੀ ਚਲੋ
ਇੱਕ ਉਧਰ ਕਰ ਲਓ, ਇੱਕ ਇੱਧਰ ਕਰ ਲਓ।
ਹਾਂ ਐ ਕਰ, ਕਲਿੱਟ ਵੀ ਵਧੀਆ, ਚਲੋ ਦੋਏ ਪਾਸੇ ਡਬਲ ਪਤਾਮ ਦੇ ਠੀਕ ਹੈ।
ਸਪੋਰਟ ਲੱਗ ਜਾਂਦੀ ਹੈ ਨਾ ਜਨਾਬ।
ਹਾਂ ਬਿਲਕੁਲ ਸਹੀ ਹੈ। ਥੋੜੀ ਕੁ ਜਗ੍ਹਾ ਦੀ ਕਮੀ ਹੋ ਗਈ ਹੈ ਨਾ ਜੀ, ਚਲੋ ਅੱਗੇ ਅੱਗੇ ਜਿਕਣਾ ਮਟੀਰੀਅਲ ਬਣ ਰਿਹਾ, ਪਰ ਆਪਣਾ ਐ ਵੀ ਆਪਣੇ ਕੋਲ ਦੂਈ ਮਸ਼ੀਨ ਹੈ ਭਾਜੀ ਹਨਾ,
ਸਾਡੇ ਕੋਲ ਜਗ੍ਹਾ ਨਹੀਂ ਨਾ, ਅਸੀਂ ਨਾਲ ਦੀ ਨਾਲ ਬਣੀ ਜਾਂਦਾ, ਨਾਲ ਦੀ ਨਾਲ ਜਾਈ ਜਾਂਦਾ।
ਬਾ ਭੇਜੀ ਜਾਣੀ ਆ। ਨਾਲੇ ਹੋਰ ਹੈ ਜੀ, ਮੈਂ ਦੇਖਿਆ ਬੂਥਗੜ੍ਹ ਕਿੰਨੀ ਜਿਹੜੀਆਂ ਦੋ ਦੁਕਾਨਾਂ ਏ ਉਹ ਡਾਈ ਨਾਲ ਕਰਦੇ ਤਿਆਰ, ਸ਼ਾਇਦ ਤੁਹਾਤੋਂ ਹੀ ਕਟਾ ਕੇ ਲੈ ਜਾਂਦੇ ਹੋਏ, ਤੁਹਾਡੇ ਕੋਲ ਹੈ ਮਸ਼ੀਨ।
ਜਿਹਨੇ ਸੀ ਐਨ ਸੀ ਮਾਲ ਲੈਣਾ ਆਪਣੇ ਕੋਲੋਂ ਜਾਊਗਾ, ਜਿਹਨੇ ਸਿੰਪਲ ਲੈਣਾ ਉਹ ਉੱਥੇ ਜਾਊ।
ਹਾਂ ਬਿਲਕੁਲ। ਇੱਕ ਹੋਰ ਵੀ ਮੈਂ ਦੇਖਿਆ ਉਦਣ ਭਾਜੀ ਦੱਸ ਰਿਹਾ ਤਾਂ, ਕਹਿੰਦਾ ਵੀ ਦੋ ਮਸ਼ੀਨਾਂ, ਇੱਕ ਜੀਰਕਪੁਰ ਇੱਕ ਉਰੇ ਹੈ ਕਟਿੰਗ ਵਾਲੀ।
ਉਹ ਬੂਥ ਗਾੜਾ ਦਾ ਵੀ ਹਣੀ ਕੁਲਵਿੰਦਰ ਉੱਪਰ ਨੂੰ ਲੈ ਜਾਂਦਾ ਜੇ ਸੰਨਿਆਸੀ ਮਾਲ ਚਾਹੀਦਾ।
ਹਾਂਜੀ ਹਾਂ, ਦੱਸਿਆ ਤਾਂ ਜੀ ਮੈਨੂੰ। ਹਾਂ ਜੀ,
ਇੱਕ ਮਾਜਰੇ ਵਿੱਚ ਇੱਥੇ ਗੱਡੀ ਜਾ, ਉਹਦੇ ਖੜੀ ਗੱਡੀ, ਮੈਂ ਗੱਡੀ ਸਾਹਮਣੇ।
ਪਿਆਰ ਨਾਲ ਪ੍ਰਿੰਸ, ਪਿਆਰ ਨਾਲ। ਚੱਲ ਅਜੇ ਤਾਂ ਬਾਕੀ ਲੱਗਣੀਆਂ, ਉਹ ਤੇ ਬਾਅਦ ਦੇਖ ਲੂੰਗੇ ਪੇਂਟ ਜੇ ਕਿਤੇ ਲੱਗਿਆ ਨਾ, ਉਤਰ ਗਿਆ, ਕੁਛ ਹੋ ਗਿਆ, ਸੀਮੈਂਟ ਸਮੁੰਟ ਉਹ ਕਰ ਲੂੰਗੇ ਸਹੀ। ਦੋ ਚਾਰ ਛੇ ਹੋ ਗਈਆਂ ਜੀ, ਹਨਾ ਭਾਜੀ? ਹੋ ਗਈਆਂ ਦੋ ਵੱਡੀਆਂ, ਚਾਰ ਛੋਟੀਆਂ ਹੋ ਗਈਆਂ ਜੀ।
ਠੀਕ ਹੈ, ਛੇ ਛੇ ਪੀਸ ਹੋ ਗਏ।
ਛੇ ਖਿੜਕੀਆਂ, ਛੇ ਖਿੜਕੀਆਂ ਹੋ ਗਈਆਂ। ਲੈ ਲੈ ਬਈ, ਤੇਰਾ ਮਟੀਰੀਅਲ ਹੋ ਗਿਆ, ਦੇਖ ਚੈੱਕ ਕਰ ਲੈ ਹੁਣ। ਛੇ ਤੇਰੀਆਂ ਖਿੜਕੀਆਂ ਦੇ ਛੇ ਚਗਾਠਾਂ, ਦੋ ਵੱਡੀਆਂ ਚਾਰ ਛੋਟੀਆਂ। ਹੁਣ ਸੈਟਿੰਗ ਤੈਂ ਕਰਨੀ ਹੈ
ਬਸ ਕੁਛ ਨਹੀਂ ਕਰਨਾ, ਦੇਖ ਇਹ ਇੱਥੋਂ ਰੱਸਾ ਬੰਨ ਕੇ ਉਧਰ ਦੀ ਇਹਦੇ ਵਿੱਚ ਦੀ ਕੱਢ ਕੇ ਕੱਸ ਕੇ ਬੰਨ ਦਿਓ।
ਬਸ। ਹੁਣ ਸੁਣ ਲੈ ਬਾਈ, ਇਹ ਭੇਜ ਦੇ ਨਾ ਬਾਈ ਇਹਨਾਂ ਨੂੰ।
ਨਾ ਨਾ, ਮੈਂ ਵੀ ਲੈ ਕੇ ਜਾਂਦਾ।
ਹਾਂ, ਬਾਕੀ ਸਾਨੂੰ ਇੰਨਾ ਦਾ ਚੱਕਰ ਹੈ।
ਆ ਜਾਓ ਜਨਾਬ, ਸਕੈਨਰ ਕਰ ਲਓ ਜਿਹੜਾ।
ਆ ਗਏ ਆ ਗਏ, ਚਲੋ ਜੀ, ਚਲੋ ਚਲੋ ਚਲੋ। ਲਓ ਜੀ, ਮੈਂ ਇੱਕ ਵਾਰ ਨਾ ਹੁਣ ਜਾ ਕੇ ਪ੍ਰਿੰਸ ਮੈਂ ਆਨਾ ਮਾੜੀ ਪੇਮੈਂਟ ਕਰਿਆ ਵਾਂ ਹਨਾ, ਤੇ ਤੂੰ ਨਾ ਇੱਕ ਕਰੀ ਹੁਣ, ਉਹ ਗੱਤੇ ਨੂੰ ਗਿਆ ਪੁੱਛਣ ਬਾਈ, ਦਸ ਵੀਹ ਰੁਪਏ ਪੰਜਾਹ ਲੱਗ ਜੂਗੇ, ਗੱਤਾ ਫਸਾ ਦੇ ਟਾਮਾ ਟਾਮਾ ਜਾ। ਦੇਖੀ ਜ਼ਿਆਦਾ ਇੱਧਰ ਚੱਕਰ ਪੈਣਾ ਤੈਨੂੰ, ਜਿਹੜਾ ਉਹ ਉਹ ਪਾਸਿਆਂ ਦੇ ਕਿੱਕ ਗਾਜ ਨਾ ਵਿੱਚ, ਉਹ ਮੂਹਰੇ ਮੂਹਰੇ ਮੁਰਲੀ ਸਾਈਡ ਉਹਨਾਂ ਦੇ ਵਿੱਚ ਗੱਤਾ ਦੇ ਦੀਆਂ, ਤੇਰੀਆਂ ਮੋਰੀਆਂ ਠੀਕ ਐ, ਮੋਰੀਆਂ ਦੀ ਚਕਾਠਾਂ ਸੈੱਟ ਲੱਗ ਗਈਆਂ ਐਨ, ਠੀਕ ਹੈ ਨਾ? ਮੈਂ ਆਨਾ ਫਿਰ ਹੈਂ। ਲਓ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਇਹ ਜਿਹੜਾ ਕੰਮ ਅਸੀਂ ਛੇੜਿਆ ਤਾਂ ਵੀ ਚਲੋ ਮਕਾਨ ਦੇ ਕੰਮ ਰੋਜ਼-ਰੋਜ਼ ਨਹੀਂ ਹੁੰਦੇ, ਲੋਹੇ ਦੀਆਂ ਵੀ ਕਾਹਨੂੰ ਲਾਣੀਆਂ, ਕਿਉਂ ਨਾ ਅਸੀਂ ਚਲੋ ਦਸ ਹਜ਼ਾਰ ਦਾ ਫਰਕ ਹੈ ਲੋਹੇ ਤੇ ਫੈਂਸੀ 'ਚ, ਅਸੀਂ ਫੈਂਸੀ ਦਾ ਕਰ ਲਿਆ ਜੀ। ਜਦੋਂ ਇਹ ਕਰਦੇ ਸਿਆਣੇ, ਜੇ ਕੋਈ ਕੰਮ ਆਪਾਂ ਛੇੜਦੇ ਆਂ ਤਾਂ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਸਿਰੇ ਚੜ ਜਾਂਦਾ ਏ। ਚਲੋ ਲੇਟ ਪਛੇਟ ਹੋ ਜੇ ਕਰਦਾ, ਸਾਲ ਛੇ ਮਹੀਨੇ ਲੱਗ ਜੇ ਕਰਦੇ, ਜੇ ਮਹੀਨਾ ਨਹੀਂ ਮਕਾਨਾਂ ਦੇ ਕੰਮ ਤਾਂ ਛੇ ਮਹੀਨੇ ਨਹੀਂ, ਜੇ ਛੋਟਾ ਛੇ ਨਹੀਂ ਤਾਂ ਸਾਲ 'ਚ ਹੋ ਜਾਊਗਾ ਜੀ। ਚਲੋ ਥੋੜ੍ਹਾ ਇੱਕ ਪ੍ਰੋਬਲਮ ਉਹ ਪੈ ਗਈ ਨਾ ਵੀ ਚਾਚਾ ਵੀ ਢਿੱਲਾ ਹੋ ਗਿਆ ਨਾ, ਜੇ ਤਾਂ ਬੰਦਾ ਠੀਕ ਹੋਇਆ। ਲੋ ਜੀ, ਗੱਤਾ ਹੀ ਮਿਲ ਗਿਆ। ਲੈ ਵੀ ਪਾੜ ਪਾੜ ਕੇ ਉੱਪਰੇ ਫੜਾ ਦੇ, ਉੱਪਰੇ ਫੜ ਬਈ ਪ੍ਰਿੰਸ, ਮੈਂ ਦੱਸਦਾ ਤੈਨੂੰ ਕਰ ਕੰਮ ਕਿੱਦਾਂ ਲੱਗਣਾ ਤੇ ਪਤਾ ਲਾਇਆ ਨਾ ਪਹਿਲਾਂ, ਮੈਂ ਦੱਸਦਾ ਦੋ ਕਹਿ ਰਿਹਾ ਤਾਂ ਜੀ ਮੈਂ ਵੀ ਵਿੱਚ ਨਾ ਗੱਤੇ ਲਾ ਦਈਏ।
ਦੱਸੋ ਕਿੱਥੇ ਕਿੱਥੇ ਲਾਵਾਂ?
ਦੇਖੋ ਹੁਣ ਗੱਲ ਬਣ ਗਈ ਨਾ ਜੀ, ਸਕ੍ਰੈਚ ਨਹੀਂ ਹੋਊਗਾ ਕਿਉਂਕਿ ਜਾਣਾ ਦੂਰ ਹੈ ਆਪਾਂ ਨੇ। ਜੇ ਤਾਂ ਹੁੰਦਾ ਉਰੀ ਕਿਤੇ ਸਿੱਧੇ ਰਸਤੇ ਪਰ ਦਸ ਵੀਹ ਕਿਲੋਮੀਟਰ ਤਾਂ ਤਾਂ ਮੰਨਦੇ, ਜਿਹੜਾ ਨਾ ਗਾਹਾਂ ਜਾ ਕੇ ਦਸ ਕਿਲੋਮੀਟਰ ਘਰਾਂ ਵਾਲਾ ਰਸਤਾ ਏ, ਉਹ ਥੋੜ੍ਹਾ ਕੁ ਨਾ ਇੱਕ ਤਾਂ ਕੂਣੀ ਮੋੜ ਹੈ ਥੋਏ, ਇੱਕ ਉਹਦੇ 'ਚ ਝੋਲ ਮਾਰਨਾ ਗੱਡੀ ਨਾਲ ਬਹੁਤ, ਇਹ ਪ੍ਰੋਬਲਮ ਆਣੀ ਹੈ। ਤਾਂ ਕਰਕੇ ਮੈਂ ਕਹਿ ਰਿਹਾ ਵੀ ਜਿੰਨਾ ਹੁਣ ਦੇਖੋ ਬਾਰ-ਬਾਰ ਤਾਂ ਰੋਜ਼-ਰੋਜ਼ ਚੀਜ਼ਾਂ ਬਣਦੀਆਂ ਨਹੀਂ। ਅੱਜ ਪ੍ਰਿੰਸ ਐ ਸਮਝੀ ਵੀ ਮੇਰੇ ਘਰ ਦਾ ਕੰਮ ਹੈ, ਥੋੜ੍ਹਾ ਕੁ ਚਾਹੇ ਘੰਟਾ ਵੱਧ ਲੱਗ ਜਾਵੇ, ਕਿਉਂ ਬਾਈ? ਆਰਾਮ ਤੇ ਜਾਈ।
ਕਿਤੇ ਉਹੀ ਕੰਮ ਨਾ ਹੋਇਆ। ਉੱਧਰ ਤਾਂ ਇੰਨੀ ਸਾਧਨ ਵੀ ਨਹੀਂ ਨਾ ਇੰਨਾ ਐ ਵੀ ਉੱਧਰ ਮਸ਼ੀਨਾਂ ਐ, ਵੈਲਡਿੰਗ ਕਰਾ ਲੂੰਗੇ ਜਦੀ, ਕੋਈ ਨੁਕਸਾਨ ਨਾ ਹੋਇਆ, ਆਰਾਮ ਤੇ ਜਾਇਓ। ਬਾਕੀ ਇਹ ਸਮਾਨ ਕਿਆ ਲਿਜਾ ਰਹੇ ਗੱਲ? ਇਹ ਬਾਈ ਲਿਜਾ ਰਿਹਾ ਕੁਹਾੜੀ, ਆਹ ਸਾਂਗਾ ਫੋੜਾ ਬਾਈ ਘਰ ਵਾਸਤੇ ਲਿਜਾ ਰਿਹਾ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਇਹ ਮੇਰਾ ਹੈ, ਮੇਰਾ।
ਨਾ ਠੀਕ ਹੈ, ਜੇ ਆਏ ਐ ਗੱਡੀ ਆਈ ਵੀ ਮੇਰੇ ਯਾਰ।
ਮੈਂ ਕਿਹਾ ਚੱਲ ਬਹਾਨੇ ਨਾਲ ਕੰਮ ਵਧਾ ਹੋ ਜਾਊਗਾ।
ਹਾਂ ਨਾ ਨਾ ਠੀਕ ਹੈ, ਸੋਚ ਵਧੀਆ ਐ।
ਨਾਲੇ ਘਰ ਦੇ ਕਹਿੰਦੇ ਸੀ ਬਈ ਅਹ, ਇਹ ਸਾਲਾਂ ਦਾ ਚਾਹੀਦਾ, ਤੂੰ ਦੀ ਟੋਕਰੀ ਉੱਧਰ ਮਿਲ ਨਹੀਂ ਰਹੀ ਸੀ।
ਅੱਛਾ, ਤੂੰ ਤੇ ਟੋਕਰੇ ਤੇ ਮੇਰੇ ਵਧੀਆ ਹੋ ਗਿਆ ਜੇ ਆਏ ਵੇ ਹੁਣ ਤਾਂ ਵਧੀਆ ਕਰ ਲਿਆ ਯਾਰ, ਗੱਡੀ ਨੇ ਵੀ ਤਾਂ ਜਾਣਾ ਹੀ ਹੈ।
ਇਹ ਪੰਜ ਦੋ ਬਾਅਦ
ਹਾਂ ਰਾਈਟ, ਬਸ ਬਸ ਇਹਨਾਂ ਨੂੰ ਹੁਣ ਦੇਖਿਓ ਮੂੰਹ ਪਰ ਵੱਜਣਾ ਤਾਂ। ਪ੍ਰਿੰਸ ਧਿਆਨ ਗੱਲ ਮਾੜਾ। ਲਓ ਜੀ, ਬਾਈਆਂ ਨੇ ਵੀ ਕਰਤੀ ਗੱਡੀ ਉੱਧਰ ਲੋਡ, ਉਹ ਜਾਣੀ ਨਾਲਾਗੜ੍ਹ। ਬਹੁਤ ਦੂਰ ਦੂਰ ਤੱਕ ਸਮਾਨ ਜਾਂਦਾ ਜੀ ਬਾਈਆਂ ਦਾ, ਕਿਉਂਕਿ ਇਹ ਪਤਾ ਕਿਆ ਜੀ, ਇਹ ਕਹਿੰਦੇ ਵੀ ਸਾਨੂੰ ਫਾਇਦਾ ਇਹ ਹੈ ਵੀ ਸਾਡੇ ਕੋਲ ਮਸ਼ੀਨ ਹੈ, ਮਸ਼ੀਨ ਨਾਲ ਬਸ ਕਟਿੰਗ ਕਰਨੀ, ਬਸ ਚੱਕ ਦੇਣਾ ਕੰਮ ਹੈ ਜੀ। ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੋ ਗਿਆ ਤੇ ਮੇਰਾ ਵੀ ਥੋੜਾ ਕੁ ਮਨ ਦਾ ਜਿਹੜਾ ਬੋਝ ਹੈ ਹੌਲਾ ਹੋ ਗਿਆ, ਕਿਉਂਕਿ ਐਂ ਤਾਂ ਨਾ ਵੀ ਇਹ ਸਹੀ ਸਲਾਮਤ ਟਾਈਮ ਟੂ ਟਾਈਮ ਸਿਰੇ ਚਲੇ ਜਾਵੇ, ਕਿਉਂਕਿ ਚਾਚਾ ਕਹਿ ਰਿਹਾ ਤਾਂ ਨਾ ਵੀ ਆਪਣਾ ਕੰਮ ਨਾ ਰੁਕ ਜਾਵੇ, ਵੀ ਰੈਡੀਮੇਡ ਲਾ ਦਿੰਨੇ ਲੱਕੜ ਦੀ, ਪਰ ਲੱਕੜ ਦੇ ਹੁਣ ਤੁਹਾਨੂੰ ਪਤਾ ਹੀ ਕੈਂਸਲ ਕਰਤੇ ਜੀ ਆਪਾਂ ਨੇ ਫਿਰ ਪ੍ਰੋਗਰਾਮ। ਮੈਨੂੰ ਐਂ ਤਾਂ ਵੀ ਇਹ ਇਹਨਾਂ ਨੂੰ ਬਣਨੇ ਨੂੰ ਵੀ ਵੀਹ ਦਿਨ ਲੱਗੇ ਜਾਣੇ,
ਮਰਜ਼ੀ ਮੰਗਾ ਲੈ ਇੱਧਰ ਨੂੰ ਯਾਰ, ਬਾਰ ਬਾਰ।
ਸਾਨੂੰ ਇਹ ਫਾਇਦਾ ਹੋ ਗਿਆ ਵੀ ਜਲਦੀ ਤੋਂ ਜਲਦੀ, ਨਹੀਂ ਤਾਂ ਫਿਰ ਐਂ ਹੋ ਜਾਂਦਾ ਨਾ ਜਿੱਕਣਾ ਉਧਰ ਨਿਊਆਂ ਤੇ ਆ ਗਿਆ ਮਕਾਨ ਵੀ ਫਿਰ ਚਗਾਠਾਂ ਨਹੀਂ ਬਣੀਆਂ। ਜੇ ਲੱਕੜ ਵਾਲੀਆਂ ਵੀ ਬਣਾਉਂਦੇ ਬਾਈ ਤਾਂ ਵੀ ਵੀਹ ਪੱਚੀ ਦਿਨ ਲੱਗ ਜਾਣੇ, ਤੇ ਜਿੱਕਣਾ ਲੱਕੜ ਆਪਣੀ ਤੀ ਨਾ, ਇਹ ਕਹਿੰਦੇ ਵੀ ਲੱਕੜ ਤੇ ਬਣਾ ਲੈਂਦੇ, ਉੱਥੇ ਵੀ ਵੀਹ ਪੱਚੀ ਹਜ਼ਾਰ ਲੇਬਰ ਬਣ ਜਾਣੀ ਤੀ।
ਇਹਨਾਂ ਨੂੰ ਇੱਥੇ ਤੇ ਪੈਕ ਕਰਾਓ, ਜਾ ਕੇ ਫਿੱਟ ਕਰੋ।
ਬਸ ਜਾ ਕੇ ਹੁਣ ਫਿੱਟੇ ਕਰਨੀਆਂ ਖੜਾ ਕੇ, ਪੰਤਾਲੀ ਛਿਆਲੀ ਹਜ਼ਾਰ ਚ ਸਰ ਗਿਆ ਜੀ ਸਾਡਾ ਲੋਹੇ।
ਇਹ ਇਹ ਕਿੰਨੇ ਕਿੰਨੇ ਦੀ ਬਣੀ ਹੈ?
ਇਹ ਸੰਤਾਲੀ ਹਜ਼ਾਰ ਦੀਆਂ ਭਾਜੀ ਨੇ ਦੋ ਤਿੰਨ ਦੋ ਕੁ ਹਜ਼ਾਰ ਰੁਪਇਆ ਲੈਸ ਵੀ ਕਰਤੇ ਆ ਯਾਰ।
ਚਲੋ।
ਹੈਂ, ਕਹਿੰਦਾ ਹਿਮਾਚਲ ਜਾਣੀਆਂ ਕੋਈ ਨਹੀਂ। ਲੋਹੇ ਦੀਆਂ ਬਣ ਜਾਂਦੀਆਂ ਅਠਾਈ ਹਜ਼ਾਰ ਦੀਆਂ, ਤੀਹ ਦੀਆਂ। ਮੈਂ ਕਿਹਾ ਫਿਰ ਵੀ ਬਾਈ ਮਕਾਨ ਰੋਜ਼ ਰੋਜ਼ ਨਹੀਂ ਬਣਦੇ, ਹੈ ਕਿ ਨਹੀਂ? ਹੁਣ ਕੋੜਾ ਘੁੱਟ ਪੀ ਲਓ, ਕੋਈ ਚੱਕਰ ਨਹੀਂ। ਅੱਜ ਦਾ ਨਾਲੇ ਫੈਂਸੀ ਅੱਜ ਦੇ ਡਿਜ਼ਾਈਨ ਦੇ ਮੁਤਾਬਕ ਲੱਗ ਗਈਆਂ ਜੀ, ਵਧੀਆ ਹੋ ਗਿਆ।
ਨਾਲੇ ਬਾਲਾ ਫਰਕ ਵੀ ਨਹੀਂ ਯਾਰ ਇਹਦਾ।
ਹਾਂ ਗੱਲ ਤਾਂ ਇਹ ਹੈ, ਇਹਨੂੰ ਜਰ ਵੀ ਨਹੀਂ ਲੱਗਦੀ।
ਇਹਨੂੰ ਜ਼ਹਿਰ ਵੀ ਨਹੀਂ ਲੱਗਦੀ। ਲਾਈਫ ਜ਼ਿਆਦਾ
ਹਾਂ ਇਹ ਹੈ ਜਿਸ ਦੀ ਚਾਦਰ ਹੈ ਨਾ ਜੀ। ਇਹ ਬਾਈਆਂ ਨੇ ਵੀ ਦੇਖੋ ਇਹ ਨਾਲਾਗੜ੍ਹ ਜਾ ਰਿਹਾ ਜੀ ਸਮਾਨ,
ਯਾਰ। ਉਹ ਚੱਲ ਕਹਿਣ ਦਾ।
ਬਾਈਆਂ ਨੇ ਆਪਣੀ ਗੱਡੀ ਲਈ ਵੀ ਹੈ, ਨਹੀਂ ਤਾਂ ਕਹਿੰਦਾ ਤੁਹਾਡੇ ਕੋਲੇ ਭੇਜ ਦਿੰਦੇ, ਪਰ ਹੁਣ ਜਾਣਾ ਨਹੀਂ ਤਾਂ ਨਾ, ਇੱਕ ਚ ਇੱਕ ਮਾਲ ਜਾਣਾ, ਤੇ ਜਿਹਦੇ ਕਰਕੇ ਜੀ ਫਿਰ ਬਾਈ ਕਹਿੰਦਾ ਵੀ ਚਲੋ ਮੈਂ ਆਪਣੇ ਵਾਲੀ ਗੱਡੀ 'ਚ ਕਰਦਾ ਲੋਡ। ਮਾਲ ਦੀ ਜਿਹੜੀ ਕੁਆਲਿਟੀ ਹੈ ਨਾ, ਕੁਆਲਿਟੀ ਦੇਖੋ ਜੀ, ਐਨ ਐਨ ਫਰੈਸ਼ ਹੈ ਜੀ, ਤਿਆਰ ਕਰਿਆ ਵਾ ਦੇਖੋ ਹੈ ਜੀ। ਸਾਨੂੰ ਤਾਂ ਅਜੇ ਪਤਾ ਵੀ ਨਹੀਂ ਤਾਂ ਵੀ ਕਿੱਦਾਂ ਲੱਦ ਹੋਣਾ। ਦੇਖ ਲਓ ਬਾਈ ਨੇ ਸੈਟਿੰਗ ਕਰ ਵੀ ਦਈ।
ਪੰਛੀ ਕਿੰਨਾ ਪਿਆਰ ਕਰਦੇ ਜੇ ਆਪਾਂ ਕੁਛ ਨਾ ਕਹਿਣਾ। ਆਟੋ ਆਈ ਤੀ ਜੀ। ਸਾਡੀ ਗੁੜੀਆ ਪਹੁੰਚੀ ਅੱਜ ਤੇ ਅਸੀਂ ਆਏ ਤੇ ਮੱਥਾ ਟੇਕ ਕੇ, ਤੇ ਸਾਡੀ ਗੁੜੀਆ ਆਈ ਅੱਜ, ਪਤਾ ਨਹੀਂ ਕਿਹਨੂੰ ਮਿਲਣਾ ਹੈ ਨਾ। ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਦੇਖਾਂ ਮੇਰੇ ਪੁੱਤ ਨੂੰ ਆਂਦੀ ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ। ਲੋ ਜੀ, ਕਰਿਓ ਕਬੂਲ ਮੇਰੇ ਪੁੱਤ ਦੀ। ਤੇ ਬਾਈ ਬਾਈ ਕੋਟੀ ਬਹੁਤ ਸੋਹਣੀ ਪਾਈ ਵੀ ਅੱਜ ਮੇਰੇ ਪੁੱਤ ਨੇ। ਹੈਂ, ਇਹ ਕਿਆ ਲਟਕਦੇ ਪੁੱਤ, ਇਹ ਕਿਆ ਈ ਹੈਂ? ਦਿਖਾਈ ਬਾਈ। ਇਹ ਦੇਖੋ ਜੀ ਕਿਆ ਲਟਕਦੇ ਇਹ ਬੋਲਾਂ,
ਫੁੱਲ ਗਏ।
ਫੁੱਲ ਫੁੱਲ ਹੈ ਸੋਹਣੇ। ਹੈਂ, ਹਾਂ, ਕਿਹਨੂੰ ਮਿਲਣਾ ਤੈਂ, ਕਿਹਨੂੰ ਟੋਲਦਾ ਮੇਰਾ ਪੁੱਤ? ਹੈਂ ਹੈਂ,
ਹੂੰ ਮੰਮਾ ਕੋਲ ਚੱਲੂ। ਕਰਨ ਵੀਰ ਜੀ ਕਿੱਥੇ ਆ?
ਬਹੁਤ ਸੋਹਣੀ ਆਈ ਜੀ ਅੰਦਰ ਆਹ ਆਂਦੀ ਉਹ। ਕਰਨਵੀਰ, ਕਰਨਵੀਰ, ਇਹ ਮੇਰਾ ਪੁੱਤ ਖਰਾ ਹਰਾਮੀ ਹੋ ਗਿਆ ਜੀ। ਆ ਸਾਡੀ ਨੰਨੀ ਜੀ ਗੁੜੀਆ ਹਰਾਮੀ ਹੋ ਗਈ। ਇਹ ਡੰਡਾ ਲੈ ਕੇ ਡੰਡਾ ਲੈ ਕੇ ਝਿੜਕਦੀ ਇਹ।
ਵੀਰ ਜੀ ਮਾਰੀ
ਬੁਲਾ ਲੈ, ਬੁਲਾ ਲੈ ਪੁੱਤ, ਕਹਿ ਕਰਨਵੀਰ ਜੀ
ਹੈਂ ਕਹਿੰਦੀ ਅੰਦਰ ਹੈ। ਅੰਦਰ ਤਾਂ ਪੁੱਤ ਹੈ ਨਹੀਂ, ਸਕੂਲ ਗਿਆ ਵਾ ਉਹ, ਸਕੂਲ ਗਿਆ ਵਾ।
ਅੰਦਰ ਹੈ। ਕਿੱਥੇ ਹੈ ਪੁੱਤ,
ਮਾਮੂ ਨੂੰ ਐ ਕਰੇ ਕਿ ਮਾਮੂ ਛੇਤੀ ਲੈ ਕੇ ਆਇਓਗੇ, ਕਿ ਮਾਮੂ ਸਕੂਬੀ ਜੀ ਨੂੰ ਲੈ ਕੇ ਆਇਓਗੇ।
ਕਿੱਥੇ ਹੈ ਜੀ? ਲੈ ਕੇ ਆਣਾ ਵੀਰ ਜੀ ਨੂੰ। ਤੇ ਖੇਲਣਾ ਪੁੱਤ, ਅੱਜ ਰਹੂੰਗਾ ਉਰੇ, ਫੇਰ ਤੈਨੂੰ ਖਿਲਾ ਦੂੰਗੇ। ਫਿਰ ਮੈਂ ਚੱਲਿਆ ਲੈਣ ਹੁਣ ਕਰਨਵੀਰ ਜੀ ਨੂੰ।
ਕਿ ਮੈਂ ਰਹਿਣਾ ਨਹੀਂ ਹੈਗਾ।
ਰਹਿਣਾ ਨਹੀਂ ਅੱਜ? ਦੇਖੋ ਜੀ, ਇਹ ਨਾ ਕਹਿੰਦੇ ਜਦ ਪਹਿਲਾਂ ਹੁਣ ਰਹਿ ਕੇ ਨਹੀਂ ਗਈ, ਅਸੀਂ ਪਹਾੜ 'ਚ ਚਲੇ ਗਏ ਤੇ ਜੀ, ਤਾਂ ਇਹ ਸਾਡੇ ਪਿੱਛੇ ਦੇ ਦੋ ਤਿੰਨ ਦਿਨ ਰਹਿ ਕੇ ਗਈ ਐ।
ਉਹ ਨਹੀਂ ਤਾਂ ਕੱਲੀ ਨਾ
ਉਹ ਕਿੱਧਰ ਨੂੰ ਆਈ, ਕਿੱਧਰ ਨੂੰ? ਉਹ ਭੱਜ ਲਿਆ, ਭੱਜ ਲਿਆ, ਭੱਜ ਲਿਆ, ਉਹ ਭੱਜ ਲਿਆ ਪੁੱਤ ਮੇਰਾ, ਭੱਜ ਲਿਆ। ਉਹ ਹਵਾ ਏ ਬਾਹਰ, ਹਵਾ ਏ।
ਮੈਂ ਛੱਡ ਕੇ ਆਉਂਗੀ। ਚੱਲ ਮੈਂ ਛੱਡ ਕੇ ਆਉਂਗੀ,
ਛੱਡ ਕੇ ਆਉਂਗੇ, ਛੱਡ ਕੇ। ਇਹਨੂੰ ਚੱਕ ਲੈ ਗੁੱਦੀ, ਚੱਕ ਲੈ, ਰੋਣ ਵਾਲਾ ਚੱਕ ਲੈ ਗੁੱਦੀ, ਚੱਕ ਲੈ।
ਛੱਡ ਕੇ ਆਉਂਗੀ। ਨਹੀਂ, ਤੁਰ ਕੇ ਚੱਲੀਏ ਹੈ। ਫਿਰ ਮੈਂ ਅੱਛਾ ਮਾਮੂ ਨੂੰ ਬਾਏ ਕਰ ਦੇ, ਕਿ ਮੈਂ ਚੱਲੀ।
ਕਿੱਥੇ ਜਾਣਾ, ਕਿੱਥੇ ਜਾਣਾ, ਕਿੱਥੇ ਹੈ ਪੁੱਤ ਨੇ? ਹੈਂ, ਬਾਏ ਤਾਂ ਕਰ ਦੋ ਪਹਿਲਾਂ। ਹੈਂ, ਕਿੱਦਾਂ ਐਂ ਕਰਕੇ ਦੱਸ ਨਾ ਬਾਏ।
ਐ
ਚੱਲ ਮੈਨੂੰ ਨਹੀਂ ਬਾਈ ਦਿਖਿਆ ਨਹੀਂ, ਮੈਨੂੰ ਮੈਨੂੰ ਦਿਖਿਆ ਨਹੀਂ।
ਹੁਣ ਕਰ ਬਾਏ, ਬਾਏ ਕਰ ਦੇ ਬਾਏ।
ਹੁਣ ਕਰ, ਹੁਣ ਕਰ ਦੇ, ਕਰੀ ਤਾਂ ਕਰ ਦੇ ਪੁੱਤ, ਬਾਏ ਕਰ ਦੇ, ਬਾਏ।
ਐ ਕਰ ਦੇਖੀ। ਦਿਨ ਪਿੰਦੂ ਕਹਿੰਦੀ ਮੈਂ ਨਾਮੇ ਲੈ ਲਿਆ ਉੱਥੇ ਘਰ ਤੇ ਜਸਕਰਨ ਨਾਲ ਹਰਮਨ ਆ ਤਾਂ ਕਹਿੰਦੀ ਕਿ ਫੋਨ ਕਰੋ, ਚੱਕੋ ਗੱਡੀ, ਕਹਿੰਦੀ ਚੱਲੋ।
ਹੂੰ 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 ਵੀ ਚੱਲੋ ਉੱਥੇ ਨੂੰ, ਹੈ ਕਰਨ ਕੋਲ ਨੂੰ ਚੱਲੋ।
ਹਾਂ।
ਹੈ ਪਹੁੰਚੇ ਵੇ ਆ ਜੀ ਦੁਕਾਨ ਤੇ। ਇਸ ਟਰੈਕਟਰ ਬਾਰੇ ਗੱਲਬਾਤ ਬਾਅਦ ਚ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸੀਏ ਜੀ ਵੀ ਅੱਜ ਖੋਲਿਆ ਅਸੀਂ ਸੱਤ ਸੌ ਚੌਵੀ ਐਕਸ ਐਮ ਸੋਲਾਂ ਮਾਡਲ। ਇਹਦਾ ਆ ਗਿਆ ਤਾਂ ਜੀ ਤੇਲ ਸਲਫ ਖਲਾਈ ਤੀ ਬੰਦੇ ਨੇ, ਕਹਿੰਦੇ ਵੀ ਤੇਲ ਹੈ, ਸੀਲ ਲੀਕ ਹੈ, ਪਰ ਇਹਦੀ ਸੀਲ ਗੇਅਰ ਵਾਲੀ ਲੀਕ ਹੈ, ਇੰਜਣ ਵਾਲੀ ਨਹੀਂ ਜੀ ਲੀਕ। ਤੇ ਗੱਲਬਾਤ ਇਸ ਤਰ੍ਹਾਂ, ਇਹ ਵੀ ਟਰੈਕਟਰ ਪੂਰਾ ਸ਼ਾਨ ਹੈ ਜੀ, ਹੁਣੀ ਲਿਆ ਤਾਂ।
ਤੇ ਇਹ ਟਰੈਕਟਰ ਲਾਇਆ ਬਾਈ ਚੰਡੀਗੜ੍ਹ ਮਿਊਨਸੀਪਲ ਕੌਂਸਲ, ਆਪਣਾ ਪੱਤੇ ਪੁੱਤੇ ਸੈਕਟਰਾਂ 'ਚੋਂ ਚੱਕਣੇ ਚੰਡੀਗੜ੍ਹ ਤੋਂ ਤੇ ਇੱਕ ਜਗ੍ਹਾ ਡੰਪ ਕਰ ਦੇਣੇ, ਕੂੜੇ ਕਰਕਟ ਪਰ ਲਾਇਆ ਬਾਈ। ਇਹਨਾਂ ਦੇ ਟਰੈਕਟਰ ਕਈ ਆਪਣੇ ਕੋਲ ਆਨੇ, ਪਿਛਲੀ ਵਾਰ ਆਇਆ ਤਾਂ ਜੀ ਏਅਰਪੋਰਟ 'ਚ ਵੀ ਲਾਏ ਵੇ ਇਹਨਾਂ ਨੇ, ਅੱਠ ਸੌ ਪਚਵੰਜਾ ਪਾਇਆ ਤਾਂ ਜੀ ਆਪਾਂ ਨੇ ਬਲੌਗ। ਤੇ ਅੱਜ ਦਾ ਕੰਮ ਹੈ ਜੀ ਆਪਾਂ ਇਹਦਾ ਕਰ ਰਹੇ ਹਾਂ ਜੀ ਸੀਲ ਪਾਣੀ ਕਲੱਚ ਵਾਲੀ, ਮੇਨ ਸੀਲ ਵੀ। ਤੇ ਲਓ ਜੀ, ਹੁਣ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਤੇ ਆਪਣੇ ਭਰਾ ਕਿਸਾਨ, ਤੇ ਅਸੀਂ ਪਿਛਲੇ ਬਲੌਗ 'ਚ ਜ਼ਿਕਰ ਕਰਿਆ ਤਾਂ ਵੀ ਇੱਕ ਆਪਣੇ ਲਾਗ ਬੂਥਗੜ੍ਹ ਪਿੰਡ ਟਰੈਕਟਰ ਵਿਕ ਰਿਹਾ ਸੱਠ ਫਾਰਮ ਟਰੈਕ। ਲਓ ਜੀ, ਹੁਣ ਟਰੈਕਟਰ ਦੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ। ਨਾਲੇ ਦੇਖੋ ਜੇ ਧੋਇਆ ਵਾ ਨਹੀਂ ਹੈ ਜੀ, ਉਹ ਕੱਪੜਾ ਮਾਰਿਆ ਏ ਤੇ ਨਾਲ ਦਾ ਰੀਜਨਲ ਸਾਰਾ ਟਰੈਕਟਰ ਹੈ ਜੀ, ਅੰਜਣ ਖੁੱਲਿਆ ਨਹੀਂ। ਲਓ ਜੀ, ਜੱਸ ਕਰਨ ਬੈਠਿਆ, ਜੱਸ ਕਰਨ ਕਹਿੰਦਾ ਜੀ ਬਕਾਊ ਹੈ ਪਾਪਾ, ਆਪਾਂ ਹੀ ਲੈ ਲੈਂਦੇ ਹਾਂ। ਤੇ ਲਓ ਜੀ, ਇਹ ਟਰੈਕਟਰ ਜੱਦੀ ਮੈਂ ਦੁਕਾਨ ਕਰੀ ਹੈ ਪੰਦਰਾਂ ਸਾਲ ਹੋ ਗਏ ਜੀ, ਗਿਆਰਾਂ ਬਾਰਾਂ ਚ ਜੱਦੀ ਜੱਦਾ ਹੀ ਇਹ ਟਰੈਕਟਰ ਮੇਰੇ ਕੋਲ ਆ ਰਿਹਾ ਜੀ। ਤੇ ਛਿੱਕਾ ਬੰਦ ਟਰੈਕਟਰ ਹੈ ਤੇ ਨਾ ਖੁੱਲਿਆ, ਤੁਹਾਨੂੰ ਬੰਦੇ ਗੱਲ ਵੀ ਮਿਲਾਨੇ ਮਾਲਕ ਗੱਲ। ਹੋਰ ਬਈ ਛੋਟੇ ਆ ਜਾ ਉਰੇ ਨੂੰ, ਤੁਸੀਂ ਟਰੈਕਟਰ ਦੇਖ ਲਈ, ਟਾਇਰ ਦੇਖ ਲਓ ਜੀ। ਤੇ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਕ ਸਬਸਕ੍ਰਾਈਬਰ ਪੁੱਛ ਰਹੇ ਤੇ ਵੀ ਬਾਈ ਟਰੈਕਟਰ ਦੀ ਕੀਮਤ ਨਹੀਂ ਦੱਸੀ। ਲਓ ਜੀ, ਅੱਜ ਬਲੌਗ ਹੀ ਦਿਆ ਮੈਂ ਤੁਹਾਨੂੰ, ਪਹਿਲਾਂ ਵੀ ਕਿਹਾ ਤਾਂ ਬਲੌਗ ਹੀ ਦਊਂਗੇ ਬੁਲਾ ਕੇ। ਹੋਰ ਬਾਈ ਕੀ ਹਾਲ ਹੈ ਤੇਰਾ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਛੋਟੇ ਗੱਲਬਾਤ ਇਸ ਤਰ੍ਹਾਂ ਵੀ ਟਰੈਕਟਰ ਬਾਰੇ ਤਾਂ ਮੈਂ ਜਾਣਦਾ, ਸਭ ਤੋਂ ਪਹਿਲਾਂ ਤਾਂ ਮਾਡਲ ਕਿੰਨਾ ਹੈ?
ਮਾਡਲ ਅੱਠ ਹੈ ਜੀ ਇਹ ਲਾਸਟ ਹੈ ਜੀ।
ਲਾਸਟ ਦਾ ਜੀ। ਤੇ ਇਹ ਟਰੈਕਟਰ ਆਪਣਾ ਇੱਕ ਹੱਥ ਹੈ ਨਾ, ਫਸਟ ਪਾਰਟੀ ਜਾਂ ਫਸਟ ਓਨਰ?
ਫਾਸਟ ਓਨਰ ਹੈ, ਇੱਕ ਹੱਥ ਚੱਲਿਆ ਵਾ,
ਠੀਕ ਹੈ ਜੀ। ਤੇ ਬਾਈ ਜ਼ਮੀਨ ਵੀ ਇੰਨੀ ਹੈ ਨਹੀਂ, ਤਿੰਨ ਚਾਰ ਕਿੱਲੇ ਤੇ ਦੋਏ ਭਰਾਵਾਂ ਦੇ। ਤੇ ਹੁਣ ਤੁਹਾਨੂੰ ਪਤਾ ਉਹਨੇ ਅੱਠ ਸੌ ਪਚਵੰਜਾ ਲੈ ਲਿਆ, ਇਹ ਘਰ ਦਾ ਟਰੈਕਟਰ ਘਰ 'ਚ ਰਖਵਾ ਤਿਆ ਤਾਂ ਆਪਾਂ ਨੇ।
ਖੜਾ ਹੀ ਆ, ਵਿਹਲਾ ਹੀ ਦਾ ਟਰੈਕਟਰ ਆ,
ਬਾਕੀ ਹੁਣ ਵਿਹਲਾ ਹੀ ਖੜਦਾ। ਦੇਖੋ ਬਾਡੀ ਲਾਈਨ ਤੇ ਤੁਹਾਨੂੰ ਦਿਖਾਏ ਦੇ ਆਈ ਟਰੈਕਟਰ ਵੀ ਐਨ ਕਲੀਅਰ ਹੈ ਨਾ, ਨਾਲੇ ਧੋਆਇਆ ਵੀ ਨਹੀਂ ਜੀ, ਕੱਪੜਾ ਮੈਂ ਮਾਰਿਆ ਸ਼ੋਅ ਤੇ, ਓਰੀਜਨਲ ਨਾਲ ਦਾ ਰੰਗ ਹੈ ਜੀ।
ਨਿਬੜਿਆ ਖੜਿਆ ਆਪਣੀ।
ਤੇ ਬਾਈ ਕੀਮਤ ਕਿਆ ਹੈ, ਕਿਆ ਮੰਗ ਹੈ ਤੇਰੀ?
ਤਿੰਨ ਲੱਖ ਰੁਪਈਆ, ਬਾਕੀ ਮਾਨਦਾਨ ਕਰ ਦੂੰਗੇ ਮੌਕੇ ਪਰ,
ਤਿੰਨ ਲੱਖ ਰੁਪਈਆ ਮੰਗ ਹੈ ਜੀ, ਤੇ ਬਾਕੀ ਮੌਕੇ ਤੇ ਹੋ ਜੂ ਬੈਠ ਕੇ ਸੌਦਾ।
ਬਾਕੀ ਮੌਕੇ ਪਰ ਮਾਰ ਦੂੰਗਾ।
ਤੇ ਬੰਦੇ ਦਾ ਨੰਬਰ ਵੀ ਤੁਹਾਨੂੰ ਵਿੱਚੇ ਹੈ, ਚਾਹੇ ਮੇਰੇ ਨਾਲ ਗੱਲ ਨਾ ਕਰਿਓ, ਸਿੱਧੇ ਬੂਥਗੜ੍ਹ ਆਓ ਕਰਾਲੀ ਤੇ ਜਿਹੜਾ ਸਿਸਵਾਂ ਤੋਂ ਕਰਾਲੀ ਰੋਡ ਜਾ ਰਿਹਾ, ਇਹਦੇ ਤੇ ਹੀ ਬੂਥਗੜ੍ਹ ਪਿੰਡ ਹੈ ਜੀ। ਤੇ ਬਾਈ ਦਾ ਨੰਬਰ ਹੁਣ ਵਿੱਚ ਬੋਲ ਦਿੰਦਾ। ਬਾਈ ਕਿੰਨਾ ਨੰਬਰ ਹੈ ਛੋਟੇ ਤੇਰਾ?
ਬਾਹਠ ਅੱਠ ਸੌ ਪੰਤਾਲੀ ਪੰਦਰਾਂ ਸੱਤ ਸੌ ਅਠਾਈ,
ਪੂਰਾ ਸਾਊਂਡ ਬਹੁਤ ਹੈ, ਕਿੰਨਾ ਹੈ?
ਬਾਹਠ ਅੱਠ ਸੌ ਪੰਤਾਲੀ ਪੰਦਰਾਂ ਸੱਤ ਸੌ ਅਠਾਈ,
ਉਹ ਬਾਈ ਬਾਹਠ ਅੱਠ ਸੌ ਪੰਤਾਲੀ ਪੰਦਰਾਂ ਸੱਤ ਸੌ ਅਠਾਈ ਇਹ ਨੰਬਰ ਹੈ ਜੀ।
ਪੰਤਾਲੀ ਪੰਦਰਾਂ ਸੱਤ ਸੌ ਅਠਾਈ।
ਤੁਸੀਂ ਡਾਇਰੈਕਟ ਗੱਲਬਾਤ ਕਰੋ ਤੇ ਬਾਈ ਦੇ ਘਰੇ ਆਓ ਤੇ ਟਰੈਕਟਰ ਚੈੱਕ ਕਰੋ, ਚਲਾ ਚਲੂ ਕੇ ਬਾਹ ਕੇ ਫਿਰ ਕਰੋ ਸੌਦਾ। ਬੁਲਾਣਾ ਮੈਨੂੰ ਵੀ ਬੁਲਾ ਲਿਓ, ਬਿਲਕੁਲ ਮੈਂ ਆ ਜਾਊਂਗਾ ਜੀ, ਕੋਈ ਚੱਕਰ ਨਹੀਂ। ਤੇ ਤੁਹਾਨੂੰ ਟਰੈਕਟਰ ਦੇ ਕੇ ਭੇਜੂਗੇ। ਲਓ ਜੀ, ਜਿਹੜਾ ਵੀਰ ਆਪਾਂ ਨੂੰ ਕਮੈਂਟ ਕਰ ਰਿਹਾ ਤਾਂ ਜੀ ਆਪਣੇ ਬਲੌਗ ਤੇ ਵੀ ਟਰੈਕਟਰ ਬਾਰੇ ਦੱਸੋ ਬਾਈ ਜੀ ਮੈਂ ਲੈਣਾ ਹੈ, ਲਓ ਜੀ ਅੱਜ ਤੁਹਾਨੂੰ ਬਲੌਗ ਦੇ ਤੇ ਆ ਦੋ ਮਿੰਟ ਦਾ। ਤੇ ਟਰੈਕਟਰ ਤੁਸੀਂ ਦੇਖ ਰਹੇ ਆ, ਸਾਰਾ ਬੰਫਰ ਲੱਗਿਆ ਵਾ, ਛਾਤਰੀ ਡੰਡਾ ਗੈਲ ਹੈ, ਫੱਟੀ ਗੈਲ ਹੈ। ਤੇ ਟਰੈਕਟਰ ਦਾ ਜਿਹੜਾ ਰੰਗ ਰੂਪ ਹੈ ਨਾਲ ਦਾ ਹੈ ਜੀ, ਬਾਡੀ ਲਾਈਨ ਤੋਂ ਐਨ ਓਕੇ। ਬਾਕੀ ਜੀ ਆਪਾਂ ਇਹਦੇ ਬਸ ਚੱਕੇ ਚੁੱਕੇ ਕਰਦੇ ਆਂ, ਗਰੀਸ ਪਿਛਲੇ ਬ੍ਰੇਕਾਂ ਬਰੂਕਾਂ ਕਰਦੇ ਆਂ, ਸਰਵਿਸ ਕਰਦੇ ਆਂ ਜੀ। ਅੰਜਣ ਅੱਜ ਤੱਕ ਨਾ ਪੰਪ ਕਰਾਇਆ ਜੀ ਨਾ ਅੰਜਣ ਕਰਾਇਆ, ਬਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਿਓ ਵੀਰ ਮੇਰਿਓ। ਲੀਕੇਜ ਵੀ ਨਹੀਂ ਹੈ ਜੀ, ਜੇ ਤੁਸੀਂ ਦੇਖਿਆ ਨਾ ਟਰੈਕਟਰ ਛਿੱਕਾ ਬੰਦ ਹੈ। ਇਹ ਵੀ ਛੋਟੇ ਖੋਲ ਦੇ ਮਾੜਾ।
ਛੱਡ ਦੇ, ਛੱਡ ਦੇ।
ਆਹ ਫੜ ਲੈ, ਆ ਜਾਓ ਜੀ, ਚੈੱਕ ਕਰੇ ਲੈਂਦੇ ਦੋ ਮਿੰਟ ਚ ਇੰਜਣ ਤੁਹਾਨੂੰ ਚੈੱਕ ਕਰਾ ਦੀ।
ਆ ਜਾ।
ਬਾਕੀ ਟਰੈਕਟਰ ਨਾ ਧੁਆਇਆ ਨਹੀਂ ਜੀ ਅਜੇ।
ਲੀਕ ਤਾਂ ਹੈ ਨਹੀਂ ਤਾਂ ਕੋਕਾ ਪੀਸ ਹੈ, ਜਿਹੜਾ ਲੈ ਜੂਗਾ ਯਾਦ ਕਰੂਗਾ।
ਬਾਕੀ ਨੰਬਰ ਦੋ ਕਹਿੰਦੇ ਫੋੜ ਹੋਇਆ, ਬੋਲਟ ਹੋਇਆ, ਇਹਨੂੰ ਨਾ ਜੇ ਕਿਤੇ ਮਿਸਤਰੀ ਵਧੀਆ ਮਿਲੂਗਾ ਫੇਰ ਬੱਲੇ ਬੱਲੇ ਹੈ ਜੀ। ਬਾਕੀ ਤੁਹਾਨੂੰ ਪਤਾ ਆਪਣੇ ਹੱਥ ਦੀ ਸਫਾਈ ਦਾ, ਆਪਾਂ ਕੰਮ ਕਰਦੇ ਹਾਂ। ਟਰੈਕਟਰ ਮੇਰੇ ਕੋਲੇ ਆ ਰਿਹਾ ਜੀ ਜਦ ਤੋਂ ਮੈਂ ਦੁਕਾਨ ਕਰੀ ਹੈ, ਮੇਰਾ ਪ੍ਰੇਮ ਪੈ ਗਿਆ ਦਾ ਜੀ ਬਾਈ ਗਿੱਲ। ਤੇ ਲਓ ਜੀ, ਕੋਈ ਲੀਕੇਜ ਨਹੀਂ ਦੇਖੋ। ਇਹ ਤਾਂ ਮਾੜਾ ਮੋਟਾ ਸਰਦੀਆਂ 'ਚ ਠੰਡਾ ਚੱਲਦਾ। ਇੱਕ ਨਾ ਇਹਨਾਂ ਨੇ ਹੁਣ ਬਾਇਆ ਬੂਇਆ ਦਾ ਰੂਟਾਵੇਟਰ ਗੱਲ, ਉਹ ਬਾਈ ਨੇ ਧਵਾ ਕੇ ਨਹੀਂ ਦਿਆ, ਕਿਉਂਕਿ ਬਾਈ ਕੋਲ ਤਾਂ ਕੰਮ ਇੰਨਾ ਹੈ ਹੀ ਨਹੀਂ। ਜੇ ਹੋਇਆ ਵੀ ਟੈਪਟ ਕਵਰ ਦਾ ਜੈਨ ਹੈ, ਅਸੀਂ ਕਰ ਦੂੰਗੇ ਸੈੱਟ ਮਾੜਾ ਜਿਹਾ। ਵੈਸੇ ਕਦੀ ਅੰਜਣ ਤੁਸੀਂ ਹੈੱਡ ਦੇ ਨਟ ਦੇਖ ਸਕਦੇ ਐ, ਰੰਗ ਹੈ ਨਾ ਜੀ, ਗੋਟੀ ਵੀ ਨਹੀਂ ਪਈ ਵੀ। ਲਓ ਨਾ ਖੋਲਿਆ ਆਪਾਂ ਨੇ, ਨਾਲ ਦਾ ਅੰਜਣ ਹੈ ਜੀ ਜਿੱਕਣਾ ਆਇਆ ਤਾਂ ਟਰੈਕਟਰ ਤਿਆਰ ਹੋ ਕੇ ਬਣ ਕੇ। ਤੇ ਗੇਅਰ ਕਿੰਨੀ ਤੇ ਕਲੱਚ ਕਿੰਨੀ ਤੇ ਓਕੇ ਆ ਜੀ ਟਰੈਕਟਰ। ਟਾਇਰ ਬਾਈ ਨੇ ਪਵਾਏ ਦੇ ਚੌਦਾਂ ਦੇ ਬੀਕੇਟੀ, ਚੌਕੜਾ ਨਵਾਂ ਜੀ ਬੀਕੇਟੀ, ਦੇਖ ਸਕਦੇ ਹੋ ਤੁਸੀਂ।
ਨਵਾਂ ਬੀਕੇਟੀ ਦੇ ਦੱਸ ਦੇ।
ਤੇ ਬਾਕੀ ਬਾਈ ਟਰੈਕਟਰ ਬਹੁਤ ਵਧੀਆ, ਜੇ ਕੋਈ ਲਊਗਾ ਨਾ ਆਪਣਾ ਕਿਸਾਨ ਭਰਾ ਜਾਂ ਆਪਣਾ ਕੋਈ ਵੀ ਸਬਸਕ੍ਰਾਈਬਰ, ਤੁਸੀਂ ਨਜ਼ਾਰੇ 'ਚ ਰਹੋਗੇ ਜੀ, ਕਿਉਂਕਿ ਐਨ ਆਓ ਬਾਓ ਤੇ ਟਰੈਕਟਰ ਨੂੰ ਪੂਰਾ ਚੈੱਕ ਕਰਕੇ ਰੂਟਾਵੇਟਰ ਜਾਂ ਤਵੀਆਂ 'ਚ ਫਿਰ ਲੈ ਕੇ ਜਾਓ ਜੀ।
ਯਾਦ ਕਰੂਗਾ ਯਾਦ।
ਠੀਕ ਹੈ ਜੀ। ਲਓ ਜੀ, ਜਿਹੜੇ ਵੀ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਉਹ ਟਰੈਕਟਰ ਬਾਰੇ ਸੱਠ ਬਾਰੇ ਦੱਸਿਆ ਨਹੀਂ, ਤੁਹਾਨੂੰ ਅੱਜ ਸਾਰਾ ਕੁਝ ਦੱਸਤੇ ਆ ਜੀ। ਤੇ ਦੇਖ ਸਕਦੇ ਪਿੱਛੇ ਤੋਂ ਡੰਡਾ ਇਹ ਦੁਬਾਰਾ ਲੈ ਕੇ ਨਵਾਂ ਲਾਇਆ ਵਾ। ਬਾਕੀ ਸਾਰਾ ਕੁਝ ਓਰੀਜਨਲ ਹੈ ਜੀ, ਲਿੰਕਾਂ ਲੁੰਕਾਂ। ਬਾਕੀ ਆਪਾਂ ਨੇ ਇਹਦੀਆਂ ਅੱਜ ਤੱਕ ਬ੍ਰੇਕਾਂ ਦੇ ਲੈਦਰ ਲੂਦਰ ਪਾਏ ਆ ਜੀ, ਤੇ ਹੋਰ ਕੋਈ ਕੰਮ ਨਹੀਂ। ਇੱਕ ਚੱਕੇ ਗਰੀਸ ਕਰਦੇ ਕੱਦੂਆਂ ਤੋਂ ਬਾਅਦ, ਉਹਦਾ ਤੁਹਾਨੂੰ ਪਤਾ ਫੋੜ ਦੇ ਕਰਨੇ ਪੈਣੇ ਜੀ ਬ੍ਰੇਕਾਂ ਵੀ ਸਾਫ਼। ਤੇ ਇੱਕ ਕਰੀਏ ਜੀ ਸਰਵਿਸ, ਕਲੱਚ ਵੀ ਕਰਿਆ ਤਾਂ ਇੱਕ ਵਾਰ, ਹੋਰ ਕੋਈ ਕੰਮ ਨਹੀਂ ਜੀ। ਇਹ ਚੀਜ਼ਾਂ ਤਾਂ ਇਹਨਾਂ ਲੈਣੀਆਂ ਨਾਰਮਲ ਹੈ ਜੀ, ਸਰਵਿਸ ਵਗੈਰਾ ਤਾਂ ਸਾਲ ਬਾਅਦ ਲੈਣੀ ਹੈ ਜੀ, ਇਹਨੇ ਹੱਥ ਫੇਰੀ ਤਾਂ ਮੰਗਣੀ ਹੈ ਫੋੜ ਨੇ। ਤੇ ਲਓ ਜੀ, ਤੁਹਾਨੂੰ ਇਹ ਬਲੌਗ ਵੀ ਦੇ ਤੇ ਆ। ਹੁਣ ਜਿਹਨੂੰ ਵੀ ਲੋੜ ਹੈ ਜੀ, ਤੁਹਾਨੂੰ ਬਲੌਗ ਦੇ ਵਿੱਚ ਨੰਬਰ ਦੇ ਆ ਬਾਈ, ਇੱਕ ਵਾਰੀ ਫੇਰ ਪੁੱਛ ਲੈਂਦੇ ਬਾਈ ਨੂੰ। ਬਾਈ ਨੰਬਰ ਇੱਕ ਵਾਰੀ ਫੇਰ ਦੱਸ ਦੇ।
ਬਾਹਠ ਅੱਠ ਸੌ ਪੰਤਾਲੀ ਪੰਦਰਾਂ ਸੱਤ ਸੌ ਅਠਾਈ।
ਹਾਂ, ਆਪਣਾ ਡਾਇਰੈਕਟ ਫੋਨ ਕਰੋ ਬਾਈ ਨੂੰ।
ਯਾਦ ਕਰੂੰਗਾ ਜਿਹੜਾ ਲੈ ਗਿਆ।
ਹਾਂ, ਬਾਈ ਦੀ ਇੱਕ ਮੈਨੂੰ ਗੱਲ ਬਹੁਤ ਵਧੀਆ ਲੱਗੀ ਜਿਹੜੀ ਆ ਕੇ ਕਹੀ ਇਹਨੇ। ਕਹਿੰਦਾ ਵੀ ਬਿੰਦਰ ਦੇਖ, ਟਰੈਕਟਰ ਦੇਣੇ ਤਾਂ ਅੱਜ ਦੇ ਦੇ ਏਜੰਸੀ ਵਾਲਿਆਂ ਨੂੰ, ਪਰ ਕਹਿੰਦਾ ਮੈਂ ਸੋਚਦਾ ਵੀ ਜਿੱਕਣਾ ਅਸੀਂ ਲਿਆ ਤਾਂ ਐਨ ਦੋ ਚਾਰ ਕਿੱਲਿਆਂ 'ਚ ਚਲਾਇਆ ਵਾ ਏ, ਕਿਉਂ ਨਾ ਕਹਿੰਦਾ ਟਰੈਕਟਰ ਕਿਸੇ ਜ਼ਿਮੀਂਦਾਰ ਨੂੰ ਦੇ ਦਈਏ ਜਿਹੜਾ ਚਲਾਵੇ ਤੇ ਕੱਲ੍ਹ ਨੂੰ ਸਾਨੂੰ ਯਾਦ ਕਰੇ। ਤਾਂ ਕਰਕੇ ਮੈਂ ਕਹਿ ਰਿਹਾ ਵੀ ਕਿਉਂ ਨਾ ਟਰੈਕਟਰ ਕੋਈ ਆਪਣੇ ਜਾਣ ਪਛਾਣ ਜਾਂ ਆਪਣੇ ਕਿਸੇ ਵੀ ਯਾਰ ਦੋਸਤ ਮਿੱਤਰ ਕੋਲ ਚਲੇ ਜਾਵੇ, ਵਧੀਆ ਚੀਜ਼ ਹੈ। ਨਾਲੇ ਯਾਦ ਕਰੂੰਗੇ ਜੀ ਕੱਲ੍ਹ ਨੂੰ ਸਾਨੂੰ ਵੀ, ਬਾਈ ਨੂੰ ਵੀ ਯਾਦ ਕਰੂੰਗੇ, ਸਾਨੂੰ ਵੀ, ਵੀ ਹਾਂ ਕੋਈ ਟਰੈਕਟਰ ਦਿਖਾਇਆ ਤਾਂ ਬਾਈ ਨੇ। ਬਾਕੀ ਕੋਈ ਹੋਰ ਕੋਈ ਗੱਲਬਾਤ ਹੋਈ ਕਮੈਂਟ ਜ਼ਰੂਰ ਕਰ ਦਿਓ। ਚਲੋ ਠੀਕ ਹੈ ਜੀ।
ਮੋਹਾਲੀ ਦਾ ਨੰਬਰ ਦੱਸ ਦੇ।
ਹੈ ਜੀ, ਪੀ ਵੀ ਪੈਂਹਠ ਨੰਬਰ ਹੈ ਜੀ, ਉਹ ਤਾਂ ਦੇਖ ਹੀ ਲਿਆ ਤੁਸੀਂ।
ਮੋਹਾਲੀ ਦਾ ਨੰਬਰ ਹੈ ਬੀਬੀ ਪੈਂਹਠ। ਗੂਗਲ ਦਿਖਾ ਦੇ।
ਆਹ ਦੇਖੋ ਪੀ ਵੀ ਪੈਂਹਠ ਨੰਬਰ ਹੈ ਜੀ, ਚੌਂਤੀ ਚੌਂਤੀ ਤੇ ਇੱਕ ਹੱਥ ਚੱਲਿਆ ਵਾ, ਫਸਟ ਓਨਰ ਹੈ ਜੀ, ਫਸਟ ਓਨਰ ਤੇ ਤਿੰਨ ਦੀ ਡਿਮਾਂਡ ਹੈ, ਮਾਣ ਤਾਣ ਹੋ ਜੂ ਮੌਕੇ ਪਰ।
ਚੌਂਤੀ ਚੌਂਤੀ।
ਤੇ ਚਾਰੇ ਟਾਇਰ ਨਵੇਂ ਹੈ ਜੀ, ਬਸ ਜਾ ਕੇ ਬਾਹੋ, ਲੋੜ ਹੀ ਨਹੀਂ ਜੀ ਪੰਜ ਸਾਲ ਦੇਖਣ ਦੀ। ਟਰੈਕਟਰ ਹੈ ਆਪਣਾ। ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਆ ਜੀ ਫਿਰ ਕੱਲ ਕਿਸੇ ਨਵੇਂ ਬਲੌਗ ਵਿੱਚ। ਸਾਨੂੰ ਦੋ ਆਗਿਆ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਸਟਾਰਟਿੰਗ ਦੇਖੋ ਟਰੈਕਟਰ ਦੀ।
ਹੈ ਨਾ ਜੀ। ਅੱਜ ਕੱਲ੍ਹ ਸਰਦੀ ਹੈ ਜੀ, ਕੋਈ ਵੀ ਫੋਰਡ ਹੈ ਨਾ, ਇੰਜਣ ਇਹਨਾਂ ਦੇ ਹੈਵੀ ਹੈ ਤੇ ਥੋੜਾ ਕੁ ਧੂੰਆਂ ਜਦ ਸਟਾਰਟ ਕਰਦੇ ਜਦ ਦਿਖਾਉਂਦਾ, ਹੁਣ ਨਹੀਂ ਹੈਗਾ ਜੀ। ਮੈਨੂੰ ਐ ਲੱਗਦਾ ਛੋਟੇ ਵੀ ਆ ਤਾਂ ਵਿੱਚ ਕੁਛ ਖੜਕ ਰਿਹਾ ਤੇ ਕੱਸਤਿਆ ਤਾਂ ਉਹ ਬੈਟਰੀ ਵਾਲਾ ਜਾਂ ਇਹਦੇ ਸਲੈਂਸਰ ਦੀ ਕੋਈ ਜਾਲੀ ਹੈ। ਥੋੜੀ ਕੁ ਟੈਬਟਾਂ ਵੀ ਹੈ ਕਰਨ ਵਾਲੀਆਂ, ਐਤਕੀ ਸਰਵਿਸ ਗੱਲ ਹੋ ਜਾਣੀ ਆ ਉਹ ਤਾਂ। ਚਲੋ ਠੀਕ ਹੈ ਜੀ, ਤੁਹਾਨੂੰ ਸਟਾਰਟਿੰਗ ਵੀ ਦਿਖਾਤੀ ਜੀ।